ਲੈ Rakhdi ਬੰਨਦਾ ਰਣਜੀਤ ਪਹਿਲਾਂ।
ਹੈ ਬਈ ਚਮਕਾਰ, ਇੱਕ ਗੱਲ ਤੁਸੀਂ ਸੁਣੀ ਹੈ ਵੀ ਜਦੋਂ Rakhdi ਦਾ ਤਿਉਹਾਰ ਹੁੰਦਾ ਹੈ, ਪੈਂਚਕਾਂ ਉਦੋਂ ਹੀ ਜੁੜਦੀਆਂ, ਪਤਾ ਨਹੀਂ ਕੀ ਪਰਦਾਈ ਗੱਲ ਹੈ।
ਇਹ ਬਈ।
ਨਾ ਤੂੰ ਤਿਉਹਾਰ ਤੇ ਜਾਣਾ ਕਿਸੇ ਤੇ?
ਨਾ, ਮੈਂ ਨਹੀਂ ਗਿਆ ਬਾਈ, ਮੇਰੀ ਮੱਤ ਜੀ ਤੁਹਾਨੂੰ ਮੈਂ ਦੱਸਿਆ ਤਾਂ ਹੈਗਾ, ਮੇਰੀ ਮੱਤ ਹੀ ਨਹੀਂ ਮਿਲਦੀ ਹੈਗੀ ਉਹਨਾਂ ਨਾਲ। ਹੁਣ ਮੈਂ ਜਦੋਂ ਅਸੀਂ ਦੋ ਸਾਲ ਹੋ ਗਏ ਅਸੀਂ ਗਏ ਆ, ਚਾਂਦੀ ਦੀ Rakhdi ਲੈ ਕੇ ਗਏ। ਇਹ ਕਹਿੰਦੀ ਮੇਰੇ ਭਾਈ ਵਾਸਤੇ ਚਾਂਦੀ ਦੀ Rakhdi ਲੈ ਕੇ ਜਾਣੀ ਆ। ਚਾਂਦੀ ਦੀ Rakhdi ਬਣਵਾ ਕੇ ਲੈ ਕੇ ਗਏ ਪੂਰੀ ਵਧੀਆ ਟੌਪ ਦੀ। ਗੱਡੀ ਨੇ ਪੰਦਰਾਂ ਸੌ ਦਾ ਖਾਧਾ ਤੇਲ, ਘਰੇ ਗਿਆ ਦੀ ਦਵਾਨੀ ਦੀ। ਇਹ ਨਹੀਂ ਮਿਲੀ, ਅੱਧੇ ਘੰਟੇ ਬਾਅਦ ਫੇਰ ਦੇਖਦਾ ਅਮਨਾ।
ਹਾਂਜੀ।
ਆ ਮੈਂ ਇਸ ਤਾਂ ਮਿਲੀ ਨਹੀਂ, ਫੇਰ ਦੇਖਦਾ ਅੱਧੇ ਕੁ ਘੰਟੇ ਬਾਅਦ।
ਚੱਲ ਕੋਈ ਨਹੀਂ, ਫੇਰ ਦੇਖ ਲਾਂਗੇ।
ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਤਾਂ ਨਾ ਤੈਨੂੰ ਦੱਸਣਾ ਭੁੱਲ ਗਿਆ, ਬਾਈ ਦਾ ਫੋਨ ਆਇਆ ਸੀ ਰਾਜ ਚਮਕੌਰ ਦਾ, ਅੱਜ ਉਹ ਗੁਰਮੀਤ ਭੈਣ ਹੋਰੀ Rakhdi ਬੰਨਣ ਆਉਣਗੇ।
ਫਿਰ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਕੋਈ ਕੱਪੜਾ ਲੀੜਾ ਲਿਆ ਕੇ ਰੱਖ ਲੈਂਦੇ।
ਮੇ- ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਗੱਲ। ਹੋਰ ਮੈਨੂੰ ਤਾਂ ਆਪ ਸਮਾਂ ਪਛਤਾਵਾ ਹੋ ਰਿਹਾ। ਤੂੰ ਐਂ ਕਰ, ਮੈਨੂੰ ਪੰਜ ਸੌ ਰੁਪਇਆ ਫੜਾ, ਮੈਂ ਇੱਥੇ ਨਾ ਸਮਾਨ ਦੇ ਲਿਆ ਕੇ ਰੱਖ ਦਿੰਦੇ।
ਇੰਨੇ ਕੁ ਤਾਂ ਮੇਰੇ ਕੋਲੇ ਹੋਣਗੇ।
ਹੋਰ ਆਉਣ ਵਾਲੇ ਹੋਣਗੇ ਉਹ। ਤੇ ਨਾਲ ਇੱਕ ਗੱਲ ਹੋਰ ਆ, ਉਹ ਆ ਬੇਬੇ ਡੈਥ ਤੋਂ ਬਾਅਦ ਨਾ ਗੁਰਮੀਤ ਭੈਣ ਪਹਿਲੀ ਵਾਰੀ ਆਊਗੀ, ਉਹਨੂੰ ਕਿਸੇ ਗੱਲ ਦੀ ਕੋਈ ਮਹਿਸੂਸ ਨਹੀਂ ਹੋਣਾ ਚਾਹੀਦਾ ਨਾਲੇ, ਠੀਕ ਆ?
ਨਹੀਂ, ਕੋਈ ਗੱਲ ਨਹੀਂ ਜੀ।
ਹਾਂ ਆ ਗਿਆ, ਚੱਲ ਮੈਂ।
ਚਲੋ ਤੁਸੀਂ ਲਿਆਓ ਸਮਾਨ, ਚੰਗਾ।
ਆਹੋ ਆ ਗਿਆ, ਚੱਲ ਮੈਂ ਇੱਥੋਂ ਲਿਆਉਂਗਾ, ਮੈਂ ਬਲਾਡੇ ਨਹੀਂ ਜਾਂਦਾ, ਚੰਗਾ ਅੱਡੇ ਤੋਂ ਹੀ।
ਠੀਕ ਹੈ ਜੀ, ਜੇ ਸਮਾਂ ਮੈਨੂੰ ਦੱਸ ਦਿੰਦੇ, ਮੈਂ ਕੱਪੜਾ ਲੀੜਾ ਲਿਆਉਂਦੀ ਜਾ ਕੇ ਮਾਨਸਾ ਤੋਂ। ਚੱਲ ਕੋਈ ਨਹੀਂ, ਕੁਛ ਪੈਸੇ ਦੇ ਦਾਂਗੇ।
ਗੁਰਮੀਤ।
ਹਾਂਜੀ, ਇੰਨਾ ਟਾਈਮ ਲਾਇਆ ਤੁਸੀਂ, ਮੈਂ ਤੁਹਾਨੂੰ ਉਡੀਕੀ ਜਾਂਦੀ ਸੀਗੀ।
ਉਹ ਮੈਨੂੰ ਨਾ ਰਸਤੇ 'ਚ ਰਣਜੀਤ ਦਾ ਫੋਨ ਆ ਗਿਆ।
ਹਾਂਜੀ।
ਆਪਣੇ ਤਾਂ ਯਾਦ ਨਹੀਂ ਕੱਲ੍ਹ ਨੂੰ Rakhdi ਹੈ।
ਅੱਛਾ ਜੀ।
ਫਿਰ ਮੈਂ ਡੱਬਾ ਲੈਣ ਵਾਸਤੇ ਵਾਪਸ ਚਲਾ ਗਿਆ।
ਅੱਛਾ।
ਤੂੰ ਕਿਵੇਂ ਤਿਆਰ ਹੋ ਰੱਖੀ ਹੈ?
ਆਪਾਂ ਮਾਨਸਾ ਜਾਣਾ ਸੀ ਦਵਾਈ ਲੈਣ ਵਾਸਤੇ।
ਮਾਨਸਾ ਦਾ ਛੱਡ ਤੇ ਆਪਾਂ ਉੱਥੇ ਚੱਲਦੇ ਆਂ।
ਹਾਂ। ਮੇਰਾ ਤਾਂ ਮਨ ਜਿਹਾ ਨਹੀਂ ਕਰਦਾ ਹੈਗਾ ਜਾਣ ਨੂੰ।
ਕਿਉਂ ਨਹੀਂ ਮਨ ਕਰਦਾ?
ਨਾ, ਮੇਰਾ ਮਨ ਜਿਹਾ ਨਹੀਂ ਹੈਗਾ, ਮੈਂ ਕਿਹਾ ਦਵਾਈ ਲਿਆਉਣੀ, ਮੈਂ ਸਰੀਰ ਜਿਹਾ ਸੈੱਟ ਨਹੀਂ ਹੈਗਾ ਮੇਰਾ।
ਨਹੀਂ, ਫੋਨ ਕਰਿਆ ਉਹਨਾਂ ਨੇ, ਉਹ ਕਹਿੰਦੇ ਵੀ ਅੱਜ ਹੀ ਆ ਜਾਓ, ਫਿਰ ਕਹਿੰਦਾ ਫਿਰ ਅਸੀਂ ਝੋਨਾ ਲਾਉਣ ਲੱਗਣਾ ਹੈ।
ਬਸ ਮੇਰਾ ਮਨ ਜਿਹਾ ਨਹੀਂ ਕਰਦਾ ਜਾਂਦੇ, ਬੀਬੀ ਮੁੱਕੀ ਹੈਗੀ, ਮੁੜ ਕੇ ਬਸ ਪਰਬ ਤਾਂ ਬੰਨਿਆ ਇਸ ਬੀਬੀ ਹੈਗੀ ਸਿਹਤ ਕੀ ਚਿੱਤ ਜਿਹਾ ਨਹੀਂ ਮੰਨਦਾ ਹੈਗਾ ਬੀਬੀ ਤੋਂ ਬਾਅਦ। ਫਿਰ ਮੈਂ ਦਵਾਈ ਲੈਣ ਜਾਣਾ ਸੀ ਮੈਂ ਤਾਂ।
ਮਨ ਤਾਂ ਕਰਦਾ ਨਹੀਂ ਜਾਣ ਨੂੰ, ਜਿਉਂ ਮਾਂ ਗਈ ਹੈ ਕਿ ਮਾਂ ਤੋਂ ਬਿਨਾਂ ਕਿੱਥੇ ਆਉਂਦਾ। ਲੱਖ ਭੈਣ ਭਰਜਾਈ ਨੇ ਭਾਂਦੀ, ਉਹ ਵੀ ਵਿਚਾਰੇ ਐਂ ਤਾਂ ਚੰਗੇ ਨੇਗੇ, ਫਿਰ ਵੀ ਮਾਂ ਜੇ ਅੱਜ ਤੂੰ ਹੁੰਦੀ ਕਿੰਨਾ ਤੈਨੂੰ ਚਾਅ ਹੁੰਦਾ, ਮੈਨੂੰ ਵੀ ਚਾਅ ਨਾਲ ਆਉਂਦੀ, ਮੇਰੀ ਮਾਂ ਹੈਗੀ ਹੈਗੀ। ਭਾਈ ਭਰਜਾਈ ਭਾਂਦੀ ਲੱਖ ਨੇ ਫੋਨ ਵੀ ਚੱਲ ਭਰਾ ਨੇ ਕਰਤਾ ਵੀ ਆ ਜਾਓ ਚਮਕੌਰ ਤੁਸੀਂ Rakhdi ਬੰਨ੍ਹ ਜਾਓ, ਪਰ ਮੇਰਾ ਮਨ ਨਹੀਂ ਲੱਗਦਾ ਹੈਗਾ ਮਾਂ ਤੋਂ ਬਿਨਾਂ। ਜੇ ਅੱਜ ਮਾਂ ਤੂੰ ਹੁੰਦੀ ਕਿੰਨੇ ਚਾਵਾਂ ਨਾਲ ਮੈਂ ਜਾਂਦੀ, ਤੇਥੋਂ ਬਿਨਾਂ ਤਾਂ ਘਰ ਉਦਾਸ ਹੈ ਮਾਂ, ਮੈਂ ਕੀ ਕਰਾਂ।
ਭੈਣ ਵੀ ਵਿਚਾਰੀ ਮਸਾਂ ਆਊਗੀ, ਚਮਕੌਰ ਨੂੰ ਕਿਹੜਾ ਛੁੱਟੀ ਮਿਲਦੀ ਆ ਨਾਲੇ। ਅਮਨਾ।
ਹਾਂਜੀ।
ਆਏ ਤਾਂ ਨਹੀਂ ਬਾਈ ਚਮਕੌਰ ਹੋਰੀ?
ਨਹੀਂ ਆਏ ਨਹੀਂ ਜੀ ਹਲੇ।
ਆ ਲੈ ਫੜ ਸਮਾਨ ਦਾ ਸਾਂਭ ਦੇ ਤੂੰ।
ਤੁਸੀਂ ਉੱਥੇ ਰੱਖ ਦਿਓ, ਮੈਂ ਦੋ ਕੁ ਕੱਪੜੇ ਜੇ ਧੋ ਦਾਂ।
ਮੈਂ ਐਂ ਕਹਿੰਦਾ ਸੀ, ਮੈਂ ਕਿਹਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਖੇਤ ਨਾ ਗੇੜਾ ਮਾਰਿਆ ਵਾਂ।
ਹੁਣ ਤਾਂ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਖੇਤ ਵਗ ਗਏ ਉੱਥੇ ਟਾਈਮ ਲੱਗ ਜੂਗਾ। ਤੁਹਾਨੂੰ ਪਤਾ ਤਾਂ ਹੈਗਾ ਬਾਈ ਦੇ ਸੁਭਾਅ ਦਾ, ਉਹ ਤਾਂ ਬਾਹਲੀ ਕਾਹਲੀ ਕਰਦਾਗਾ।
ਚੱਲ ਕੋਈ ਨਹੀਂ, ਫਿਰ ਉਹਨਾਂ ਦੇ ਆਏ ਤੋਂ ਵਗ ਜਾਊਂਗਾ। ਆ ਸਮਾਨ ਰਸੋਈ ਚ ਧਰਦਾ।
ਰੱਖ ਦੋ ਜੀ, ਰੱਖ ਦੋ।
ਅੱਜ ਪਹਿਲਾਂ ਪਾਪੇ ਕੋਲ ਜਾਇਆ ਵਾਲੀ ਵਾਰ। ਸਤਿ ਸ਼੍ਰੀ ਅਕਾਲ।
ਠੀਕ ਆ ਆਪਾਂ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋਗੇ?
ਸਤਿ ਸ਼੍ਰੀ ਅਕਾਲ।
ਹਾਂ, ਠੀਕ ਹੈ, ਠੀਕ ਹੈ ਭਾਈ।
ਠੀਕ ਹੈ ਪਾਪਾ?
ਗੋਡੇ ਕਿਵੇਂ ਨੇ ਹੁਣ?
ਠੀਕ ਨੇ।
ਠੀਕ ਨੇ?
ਹਾਂ।
ਠੀਕ ਰਹਿੰਦੇ ਹੁਣ ਤੁਸੀਂ?
ਹਾਂ, ਠੀਕ ਹੈ ਸਰ।
ਚੱਲ ਵਧੀਆ ਹੋ ਗਿਆ, ਸੈੱਟ ਹੋਏ ਜੀ ਗੋਡੇ, ਠੀਕ ਨੇ।
ਥੋੜ੍ਹੇ ਦੁਖਦੇ ਨੇ ਕਮਜ਼ੋਰੀ ਕਰਕੇ, ਆਹ ਤਾਂ ਠੀਕ ਨੇ ਸਾਰੇ।
ਅੱਛਾ।
ਕਮਜ਼ੋਰੀ ਆ ਜਾਂਦੀ ਹੈ ਨਾ, ਗੋਲੀਆਂ ਗਰਮ ਹੁੰਦੀਆਂ ਨੇ।
ਗੋਲੀਆਂ ਟੀਕੇ ਵਾਲੇ ਲੱਗੇ ਹੋਏ ਨਾ, ਖਰਾਬ ਕਰਿਆ ਕੁਛ।
ਅੱਛਾ।
ਨੱਬੇ ਟੀਕੇ ਲੱਗ ਗਏ ਲਗਾਤਾਰ ਢਿੱਲੀ।
ਅੱਛਾ,
ਅੱਛਾ।
ਦੇਖ ਲੈ ਨੱਬੇ ਟੀਕੇ ਲਾ ਕੇ ਗੋਡੇ ਪਾਉਣ ਵੀ ਸੌਖੀ ਨਹੀਂ ਇਹ ਕਿਤੇ।
ਹੋਰ ਕੀ ਹੋਰ ਕੀ ਨਹੀਂ ਅਗਲਾ ਕਹਿੰਦਾ ਗੋਡੇ ਪਵਾ ਲਓ, ਗੋਡੇ ਪਵਾ ਲਓ।
ਆ ਪਿਛਲੇ ਤਾਂ ਮੈਂ ਬਾਹਲਾ ਹੀ ਤੰਗ ਕਰਿਆ, ਤਿੰਨ ਮਹੀਨੇ ਤਾਂ ਮੇਰੀ ਬਹੁਤ ਹੀ ਮੁਸ਼ਕਲ ਹੋ ਗਈ, ਬੜਾ ਔਖਾ ਕੱਟਿਆ।
ਅੱਛਾ। ਚੱਲ ਕੋਈ ਨਾ, ਹੁਣ ਠੀਕ ਹੋ ਜਾਏਗਾ ਪਾਪਾ ਤੂੰ।
ਚਲੋ ਠੀਕ ਹੈ ਭਾਈ।
ਹਾਂ, ਹੁਣ ਠੀਕ ਹੋ ਜਾਏਗਾ।
ਤਾਕਤ ਵਾਲੇ ਕੈਪਸੂਲ ਖਾ ਲਿਆ ਕਰੋ।
ਲਗਾ ਲਾਏ ਹੋਏ ਨੇ।
ਅੱਛਾ,
ਹਾਂ, ਲਿਆਇਆ ਸੀਗਾ ਉਹ ਦਵਾਈ ਦਵਾਈ ਤਾਂ।
ਨਾ ਹੋ ਜਾਵੇ ਪਰ ਠੀਕ, ਕੋਈ ਗੱਲ ਨਹੀਂ, ਜਦੋਂ ਹੁਣ ਇੰਨੇ ਚ ਸੈੱਟ ਪੈ ਜਾਣਗੇ ਹੁਣ ਹੌਲੀ ਹੌਲੀ।
ਨਾ।
ਚੱਲ ਅੰਦਰ ਬਹਿਣੇ ਪਾਪਾ ਹੈ ਫਿਰ।
ਹੂੰ ਬਾਈ ਹੋਰੀ ਆ ਗਿਆ।
ਹਾਂ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਿਕਾਲ, ਕੀ ਹਾਲ ਹੈ ਰਣਜੀਤ?
ਠੀਕ ਠਾਕ ਬਾਈ, ਹੋ ਠੀਕ ਹੋ ਜੀ?
ਠੀਕ ਹੋ? ਵਧੀਆ ਵਧੀਆ।
ਹਾਂ, ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਭੈਣੇ?
ਠੀਕ ਠਾਕ ਵੀਰੇ, ਵਧੀਆ।
ਆ ਜਾਓ ਬਾਈ ਅੰਦਰ।
ਬਸ ਰਣਜੀਤ ਉਰੀ ਪੈ ਜਾਂਦੇ ਆ, ਉਹ ਸਾਰਾ ਦਿਨ ਏਸੀ 'ਚ ਬੈਠੇ ਰਹਿਣੇ, ਉੱਥੇ ਵੀ ਦਫ਼ਤਰ ਵੀ ਘਰੇ ਵੀ, ਥੋੜਾ ਨਾ ਤਾਜ਼ੀ ਹਵਾ ਲੈ ਲੈਣੇ ਥੋੜੀ ਜਿਹੀ।
ਕਿਉਂ ਜੀ? ਚਲ ਤੁਹਾਡੀ ਮਰਜ਼ੀ ਹੈ ਬਾਈ, ਇੱਥੇ ਬਹਿ ਜਾਓ ਜੀ, ਕੋਈ ਗੱਲ ਨਹੀਂ।
ਚੱਲ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ।
ਹਾਂ, ਇਹ ਸੀ ਤਾਂ ਉਹ ਬਿਮਾਰੀ ਦਾ ਘਰ ਹੀ ਆ ਬਾਈ ਹੈਗਾ ਤਾਂ ਹਨਾ।
ਬਿਮਾਰੀ ਕਹਿ ਬੜਾ ਕਿਹਾ ਯਾਰ, ਹੱਡ ਗੋਡੇ ਦੁਖਣ ਲੱਗ ਜਾਂਦੇ ਨੇ ਏਸੀ ਥੱਲੇ ਬੈਠ ਕੇ।
ਹੋਰ। ਹਾਂ, ਗੱਡੀ 'ਚ ਏਸੀ, ਉਧਰੋਂ ਕਮਰੇ 'ਚ, ਘਰੇ ਜਾ ਕੇ ਏਸੀ, ਫੇਰ ਫੇਰ ਹਾਂ, ਆਦਤ ਪੈ
ਤੇ ਸੁਭਾਅ ਪੈ ਜਾਂਦੇ, ਫਿਰ ਬਾਹਰ ਹੀ ਨਿਕਲ ਜਾਂਦਾ ਬਈ।
ਤੂੰ ਆਹ ਪੁਰਾਣੇ ਦਰਵਾਜ਼ਿਆਂ ਦੀ ਲੋਕੇਸ਼ਨ ਦੇਖ, ਲੋਕਾਂ ਨੇ ਕੋਠੀਆਂ ਤਾਂ ਪਾ ਲਈਆਂ ਢਾਹ ਢਾਹ ਕੇ, ਬਸ ਇੱਕ ਅੰਦਰ ਸਾਹ ਬੰਦ ਹੋਏ ਰਹਿੰਦੇ ਨੇ।
ਜਾਂਦੇ ਬਈ। ਹਾਂ ਹਾਂ, ਇਹ ਤਾਂ ਹੈ ਜੀ।
ਲੱਗਦੀ ਹੈ ਨਾ ਤਾਜ਼ੀ ਹਵਾ ਵਧੀਆ,
ਹਾਂ ਜੀ ਹਾਂ, ਇਹ ਤਾਂ ਵਧੀਆ, ਕੋਠਿਆਂ 'ਚ ਤਾਂ ਖੈਰ ਗੁੰਮ ਹੋਇਆ ਰਹਿੰਦਾ ਜੀ।
ਹੈ ਗੁੰਮ ਹੋਇਆ ਰਹਿੰਦਾ।
ਹਾਂ।
ਮੈਂ ਵੀ ਇਹਨੂੰ ਰਣਜੀਤ ਦੇ ਦਰਵਾਜ਼ਾ ਨਾ ਢਾਹੀਂ।
ਨਾ ਨਾ, ਦਰਵਾਜ਼ਾ ਕਦੀ ਖੱਤ ਟੋਣਾ ਜੀ, ਦਰਵਾਜ਼ਾ ਰਹਿਣ ਦੇ, ਕੋਈ ਗੱਲ ਨਹੀਂ।
ਹਾਂ, ਜੇ ਤੂੰ ਕੋਠੀ ਦੇਖ, ਤੇਰੇ ਪਿੱਛੇ ਵਧੀਆ ਪਿਆ ਹੋਇਆ ਕੋਠੀ ਹੈ, ਤੇ ਇਹਨੂੰ ਤੂੰ ਆਈਂ ਰੱਖੀ।
ਹਾਂ ਹਾਂ ਜੀ। ਨਾ ਨਾ, ਇਹ ਨਹੀਂ ਟਾਉਂਦੇ ਜੀ ਆਪਾਂ।
ਨਾਲੇ ਤਾਂ ਪਾਪਾ ਬੈਠਾ ਰਹਿੰਦਾ ਵਿਚਾਰਾ, ਮਿਲਣ ਗਿਲਣ ਵਾਲੇ ਆ ਜਾਂਦੇ ਨੇ, ਸੌ ਢਿੱਡ ਹੌਲਾ ਹੋ ਜਾਂਦਾ।
ਹਾਂ, ਹੋਰ ਨਾਲੇ ਬਾਪੂ ਨੂੰ ਸਦਾ ਹੋਰ ਇਹ ਤਾਂ ਹੈ ਜੀ।
ਹੁਣ ਆਹ ਬੁੜੀਆਂ ਬਿਮਾਰ ਕਿਉਂ ਰਹਿਣ ਲੱਗੀਆਂ? ਸਾਰਾ ਦਿਨ ਕੋਠੀ ਦੇ ਵਿੱਚ ਬੈਠੀਆਂ ਰਹਿੰਦੀਆਂ, ਪਹਿਲਾਂ ਦਰਵਾਜ਼ਿਆਂ 'ਚ ਬਹਿੰਦੀਆਂ, ਸੌ ਗੱਲਾਂ ਬਾਤਾਂ ਕਰਦੀਆਂ, ਢਿੱਡ ਹੌਲਾ ਕਰ ਲੈਂਦੀਆਂ ਸੀ। ਹੁਣ ਹਰੇਕ ਦੇ ਧਰਨ ਪਈ ਪਈ ਹੈ, ਹੈਨਾ?
ਉਹਨੂੰ ਫਰਕ ਤਾਂ ਹਰੇਕ ਦੇ, ਸਹੀ ਗੱਲ ਹੈ ਜੀ। ਹਾਂ
ਇਹ ਕਹਿੰਦੇ ਗੋਲਾ ਬਣ ਗਿਆ ਮੇਰੇ ਤਾਂ ਅੰਦਰ। ਬੁੜੀ ਕਹਿੰਦੀ ਗੋਲਾ ਬਣ ਗਿਆ।
ਹਾਂ ਹਾਂ, ਇਹ ਤਾਂ ਹੈ ਜੀ।
ਉਹ ਗੋਲਾ ਕਾਹਨੂੰ ਬਣਿਆ?
ਹਾਂ,
ਉਹ ਗੱਲਾਂ ਨਹੀਂ ਹੁੰਦੀਆਂ ਇੱਕ ਦੂਜੀ ਨਾਲ,
ਅੱਜ ਕੱਲ੍ਹ ਜਾਂਦੇ ਹੀ ਨਹੀਂ ਕੋਈ, ਨਹੀਂ ਕਿਸੇ ਦੇ ਜਾਂਦਾ, ਹਰੇਕ ਇਸ ਵਾਲੇ ਕਮਰੇ 'ਚ ਵੜ ਕੇ ਬਹਿ ਜਾਂਦਾ।
ਕੋਈ ਕਿਸੇ ਦੇ ਨਹੀਂ ਜਾਂਦਾ। ਪਹਿਲਾਂ ਲੰਘਦੀ ਬੁੜੀ ਦਰਵਾਜ਼ੇ 'ਚ ਬਹਿ ਜਾਂਦੀ, ਕੋਈ ਚਰਖਾ ਕੱਤੀ ਜਾਂਦੀ ਹੁੰਦੀ, ਕੋਈ ਤਾਣੇ ਬੁਣੀ ਜਾਂਦੀ ਹੁੰਦੀ, ਵਧੀਆ ਹੁੰਦਾ ਨਹੀਂ ਇਹ ਨਾ ਢਾਹੀ ਵਧੀਆ।
ਹਾਂ, ਹੋਰ ਜੀ।
ਤੇ ਆਰਾਮ ਨਾਲ ਆਪਣਾ, ਨਾਲੇ ਇਹ ਤਾਂ ਹੋਇਆ ਵੀ ਕੁਝ ਨਹੀਂ ਹੈਗਾ ਇਹਨੂੰ।
ਲੇਟ ਨਾ ਨਾ, ਇਹ ਤਾਂ ਵਧੀਆ ਪਿਆ ਜੀ, ਇਹ ਨਹੀਂ ਢਾਉਂਦੇ ਆਪਾਂ, ਵਧੀਆ ਸਮਾਂ ਠੰਡਾ ਰਹਿੰਦਾ ਨਾਲੇ।
ਚੱਲ ਬੈਠੋ ਤੁਸੀਂ, ਗੱਲਾਂ ਬਾਤਾਂ ਕਰੋ, ਮੈਂ ਚਾਹ ਬਣਾਉਣੀ ਆ।
ਬਣਾ ਲਿਆ ਮਨ ਚਾਹ ਤੇ ਉਹ ਸੀ ਬਾਈ ਲੇਟ ਮੈਂ ਕਿਹਾ ਤੁਸੀਂ ਵਾਲੀ ਹੋ ਗਏ ਬਾਈ ਗੁਰਮੀਤ ਫਿਰ।
ਲੇਟ ਰਣਜੀਤ, ਜਦੋਂ ਤੂੰ ਮੈਨੂੰ ਫੋਨ ਕਰਿਆ ਉਦੋਂ ਮੈਂ ਇੱਥੇ ਆਪਣਾ ਆਹ ਨਹੀਂ ਹੈਗਾ ਅੱਡੇ ਤੋਂ ਗਾਹਾਂ ਡੇਰਾ ਕਿਹੜਾ ਸਰਸਿਆ ਕਿਹੜਾ ਉਹ, ਉੱਥੇ ਆ ਗਿਆ ਸੀ ਮੈਂ।
ਹਾਂ ਜੀ ਹਾਂ। ਹਾਂ ਜੀ ਹਾਂ। ਅੱਛਾ ਜੀ।
ਉੱਥੋਂ ਫਿਰ ਮੈਂ ਵਾਪਸ ਗਿਆ।
ਅੱਛਾ ਜੀ।
ਤੇ ਇਹ ਮੇਰੇ ਆਉਂਦੇ ਨੂੰ ਤਾਂ ਇਹ ਤਾਂ ਆਪਾਂ ਅਸੀਂ ਜਲਦੀ ਆ ਗਏ ਤੇ ਤਿਆਰ ਸੀ ਮੇਰੇ ਆਉਂਦੇ ਨੂੰ, ਇਹ ਮਾਨਸਾ ਜਾਣ ਵਾਸਤੇ ਤਿਆਰ ਬੈਠੀ ਸੀ, ਕਹਿੰਦਾ ਦਵਾਈ ਲੈ ਕੇ ਆਉਣੀ ਆ।
ਅੱਛਾ ਅੱਛਾ।
ਮੈਂ ਕਿਹਾ ਪਹਿਲਾਂ ਪਰਮਜੀਤ ਦਾ ਫੋਨ ਆਇਆ, ਮੈਂ ਕਿਹਾ ਤੂੰ ਉੱਥੇ Rakhdi ਬੰਨ੍ਹ ਕੇ ਆ ਪਹਿਲਾਂ।
ਅੱਛਾ ਜੀ। ਤੇ ਮੀਂਹ ਮੂੰਹ ਤੁਹਾਡੇ ਬੰਨੀ ਕਿਵੇਂ ਆ ਬਾਈ ਫਿਰ?
ਮੀਂਹ ਤਾਂ ਨਾ ਯਾਰ ਰਣਜੀਤ ਐਤਕੀ ਮਾਰ ਹੀ ਦਿੱਤੇ ਬਸ।
ਹੋਰ ਐਤਕੀ ਤਾਂ ਕਣੀ ਨਹੀਂ ਛੁੱਟੀ ਇੱਧਰ ਤਾਂ ਆਪ ਝੋਨਾ ਮੱਲਾ ਦਾ ਮੁਸ਼ਕਿਲ ਹੀ ਐਤਕੀ, ਬਾਹਲਾ ਝਾੜ ਘਟੂ ਐਤਕੀ ਤਾਂ।
ਬਾਹਲੀ ਗਰਮ ਬਾਹਲੀ ਗਰਮ
ਪਹਿਲਾ ਸਾਉਣ ਦੇਖਿਆ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਮੀਂਹ ਨਹੀਂ ਪਿਆ, ਇੱਕ ਮੀਂਹ ਪਿਆ ਬਸ।
ਬੁਰਾ ਹਾਲ ਹੈ ਐਤਕੀ ਤਾਂ ਬਾਈ।
ਪਹਿਲਾਂ ਝੜੀਆਂ ਲੱਗਦੀਆਂ ਸੀ ਤਾਂ।
ਇੱਕ ਉਹ ਟਾਈਮ ਵੀ ਸੱਤ ਸੱਤ ਦਿਨਾਂ ਦੀ ਝੜੀ ਲੱਗੀ ਰਹਿੰਦੀ ਤੇ
ਹਾਂ ਹਾਂ। ਬਾਕੀ ਬਾਈ ਤੂੰ ਮੰਨਣੀ ਪਊ ਮੇਰੀ ਗੱਲ, ਲੋਕ ਹੁਣ ਪੁੰਨ ਧਰਮ ਵੀ ਕਰਦੇ ਨਹੀਂ ਹੈਗੇ।
ਕਰਦੇ ਨੇ ਰਣਜੀਤ ਹੁਣ ਕਰਦੇ ਨੇ।
ਹੈ ਕਰਦੇ ਨਹੀਂ ਹੈਗੇ, ਦਰਖਤ ਕਿਤੇ ਨਹੀਂ ਛੱਡਿਆ।
ਇੱਕ ਦਰਖਤ ਨਹੀਂ ਛੱਡਿਆ ਕਿਤੇ, ਕਿਸੇ ਵੱਟ ਤੇ ਦਰਖਤ ਨਹੀਂ ਹੈਗਾ।
ਹਾਂ ਕਿਤੇ ਨਹੀਂ ਹੈਗਾ ਦਰਖਤ।
ਐਂ ਕਹਿੰਦੇ ਨੇ ਵੀ ਨਾ ਜੇ ਸੜਕ ਦੇ ਉੱਤੇ ਵੀ ਝੋਨਾ ਲੱਗ ਜੇ ਵੀ ਸੜਕ ਦੇ ਉੱਤੇ ਕਿਹੜਾ ਨਾ ਲਾ ਦੇਣਾ।
ਹਾਂ ਹਾਂ, ਫੁੱਟ ਥਾਂ ਕੀ ਛੱਡਦਾ ਕੋਈ ਸੜਕ ਦੇ ਨਾਲ, ਦੇਖ ਲੈ ਕੋਈ ਹਨਾ।
ਨਾ ਨਾ ਫੁੱਟ ਨਹੀਂ ਛੱਡਦਾ ਭਾਈ।
ਹਾਂ
ਹੁਣ ਤਾਂ ਬਸ ਉਹ ਘਰੇ ਆ ਲਾ ਆਉਂਦੇ ਨੇ, ਕਹਿੰਦੇ ਨੇ ਘਰੇ ਪੈਸੇ ਵੱਧਦੇ ਨੇ, ਉਹਨੂੰ ਕੀ ਕਹਿੰਦੇ ਹੁੰਦੇ ਨੇ ਗਮਲਿਆਂ 'ਚ ਮਨੀ ਪਲਾਂਟ ਲਾਉਂਦੇ।
ਮਨੀ ਪਲਾਂਟ।
ਹੁਣ ਮਨੀ ਪਲਾਂਟ ਕਿਹੜਾ ਮੀਂਹ ਪਵਾਊਗਾ?
ਹਾਂ ਹੁਣ ਮਨੀ ਪਲਾਂਟ ਤੇ ਥੋੜਾ ਪੈਸੇ ਲੱਗਣਗੇ ਨਾਲੇ, ਪੈਸੇ ਮਨੀ ਪਲਾਂਟ ਤੇ ਥੋੜਾ ਲੱਗਣਗੇ ਜੀ।
ਲਾ ਲਾ ਤੂੰ ਹੈ ਪੈਸੇ ਜਾਂ ਉਹ ਸ਼ੋਕਾ ਜਿਹਾ ਲਾ ਦੇਣਗੇ, ਇੱਕ ਸਿੱਧਾ ਜਿਹਾ ਜਾਂਦਾ ਰਹਿੰਦਾ।
ਹਾਂ
ਹੂੰ। ਹੁਣ ਇਹ ਹਾਲਤ ਹੋ ਗਈ, ਹੁਣ ਤਾਂ ਹੀ ਜਿਹੇ ਜਿਹੇ ਲੋਕ ਹੋਏ ਰੱਬ ਵੀ ਉਹ ਜਿਹਾ ਹੋ ਗਿਆ।
ਉਹ ਯਾਰ ਰੱਬ ਹੋ ਗਿਆ। ਆ ਨਿੰਮ ਦੇਖ ਲਓ, ਨਿੰਮ ਐਤਕੀ ਕਿੰਨਾ ਕਿੰਨਾ ਬੁਰਾ ਹਾਲ ਸੀ ਨਿੰਮ ਦਾ ਐਤਕੀ ਹੈਂ,
ਹਾਂ ਨਿੰਮ ਦੇਖ ਲੈ, ਹਾਂ ਬੁਰਾ ਹਾਲ ਹੈ।
ਸਾਰੇ ਸੁੱਕ ਗਏ, ਇੰਨੀ ਕੌੜਾ ਨਿੰਮ ਹੁੰਦੇ ਦੇਖ ਤਾਂ ਠੰਡ 'ਚ ਸਾਰੇ ਨਿੰਮ ਸੁੱਕ ਗਏ, ਮਸਾਂ ਹਰੇ ਹੋਏ।
ਸਾਰੇ ਸੁੱਕ ਗਏ ਵੀ। ਹਾਂ ਇਹ ਤਾਂ ਮੈਨੂੰ ਲੱਗਦਾ ਬਈ ਕੋਈ ਵਾਇਰਸ ਬੂਰਸ ਹੀ ਸੀ ਐਤਕੀ
ਪਤਾ ਨਹੀਂ ਬਾਈ ਕੀ
ਵਾਇਰਸ ਆ,
ਇਹਨਾਂ ਨੇ ਕੋਈ।
ਹੋਇਆ ਤਾਂ ਨਿੰਮ।
ਪਹਿਲਾਂ ਬੰਦਿਆਂ 'ਚ ਵਾਇਰਸ ਆ ਗਿਆ ਕਰੋਨਾ ਦੇਖ, ਉਹ ਵੀ ਵਾਇਰਸ ਸੀ, ਤੇ ਦਰਖਤਾਂ 'ਚ ਵਾਇਰਸ ਆ ਜੂਗਾ ਹੁਣ।
ਹਾਂ ਫਿਰ ਪਿੱਛੇ, ਹਾਂ ਪਿਛਲੇ ਸਾਲ ਹੁਣ ਉਹ ਗਾਈਆਂ ਜਿਹਾ ਨਹੀਂ ਦੇਖ, ਜਦੋਂ ਗਾਈਆਂ ਜਿਹਾ ਮਰਨ ਲੱਗ ਗਈਆਂ ਸੀ, ਗਾਈਆਂ ਜਿਹੜਾ ਵਾਇਰਸ ਆ ਗਿਆ ਸੀ।
ਹਾਂ
ਹਾਂ
ਕੱਲ ਮੈਂ ਪੜ੍ਹ ਰਿਹਾ ਸੀ ਆ ਪਹਿਲਾਂ ਇੱਲਾਂ ਨਹੀਂ ਹੁੰਦੀਆਂ ਕੀ ਇੱਲਾਂ, ਗਿਰਜਾਂ, ਗਿਰਜਾਂ ਕਿੱਧਰ ਗਈਆਂ ਦੱਸ?
ਹਾਂ ਗਿਰਜਾ ਗਿਰਜਾ ਜੀ। ਹਾਂ
ਗਿਰਜਾਂ ਨਾ ਕਰਕੇ ਬਿਮਾਰੀਆਂ ਵਧ ਰਹੀਆਂ ਨੇ, ਲੋਕਾਂ ਨੂੰ ਕਿਸੇ ਨੂੰ ਪਤਾ ਨਹੀਂ ਹੈਗਾ।
ਇਹ ਤਾਂ ਹੈ ਜੀ। ਹੂੰ।
ਉਹ ਜਿਹੜੇ ਇਹ ਬੈਕ- ਖਤਰਨਾਕ ਬੈਕਟੀਰੀਆ ਹੁੰਦੇ ਸਾਰੀਆਂ ਖਾ ਜਾਂਦੀਆਂ ਉਹ।
ਸਾਰੇ ਖਾ ਜਾਂਦੇ।
ਉਹ ਹੁਣ ਕੁੱਤੇ ਖਾਂਦੇ ਆ, ਕੁੱਤੇ ਹਲਕਦੇ ਆ, ਲੋਕਾਂ ਨੂੰ ਵੱਢਦੇ ਆ।
ਹੂੰ
ਪੰਜ ਲੱਖ ਮੌਤਾਂ ਗਿਰਜਾਂ ਮਰਨ ਕਰਕੇ ਹੋ ਗਈਆਂ।
ਹੂੰ।
ਮੰਨੇ ਇਸ ਗੱਲ ਨੂੰ? ਕਿਸੇ ਅਗਲਾ ਕਹਿੰਦਾ ਗਿਰਜਾਂ ਨਾਲ ਮੌਤਾਂ ਦਾ ਕੀ ਸੰਬੰਧ ਹੈ?
ਕੀ ਸੰਬੰਧ ਆ?
ਅਗਲਾ ਕੋਈ ਯਾਰ ਗਿਰਜੇ ਦਾ ਮੌਤ ਨਾਲ ਕੀ ਸੰਬੰਧ ਹੈ? ਪੰਜ ਲੱਖ ਬੰਦਾ ਗਿਰਜਾਂ ਮਰਨ ਕਰਕੇ ਮਾਰਿਆ ਗਿਆ, ਇੰਨਾ ਬੁਰਾ ਹਾਲ ਹੋ ਗਿਆ।
ਹੂੰ।
ਹੋਰ ਸੁਣਾ ਰਣਜੀਤ ਗੱਲਬਾਤ।
ਹੋਰ ਬੱਚੇ ਸਕੂਲ ਗਏ ਨੇ ਐਵੇਂ?
ਹਾਂ ਬੱਚੇ ਸਕੂਲ ਗਏ ਹੋਏ ਆ ਜੀ। ਗੁਰਮੀਤ ਭੈਣੇ ਕਿਸੇ ਜੋਤ ਵਰਗੇ ਨੂੰ ਲਿਆਉਂਦੇ ਨਾਲ।
ਉਹ ਵੀਰੇ ਸਕੂਲ ਗਏ ਨੇ, ਬਸ ਤੁਰਤ ਪੈਰ ਜੇ ਸਲਾਹ ਬਣ ਗਈ ਇਹਨਾਂ ਦੀ, ਆ ਕੇ ਮੈਨੂੰ ਕਹਿੰਦੇ ਬਾਗ ਚੱਲਦੇ ਆ, ਫਿਰ Rakhdi ਬੰਨਿਆ। ਉਹਨਾਂ ਬਾਈ ਦਾ ਫੋਨ ਆਇਆ ਸੀਗਾ।
ਅੱਛਾ ਅੱਛਾ ਅੱਛਾ।
ਉਹ ਫਿਰ ਜੇ ਤਾਂ ਪਹਿਲਾਂ ਰਹੇ ਹੁੰਦੀ ਫਿਰ ਤਾਂ ਸਕੂਲੋਂ ਰੱਖ ਲੈਂਦੀ ਮੈਂ।
ਚਲੋ ਕੋਈ
ਤੇ ਮੈਂ ਆਖਿਆ ਚੱਲ ਟਾਈਮ ਕਿੰਨਾ ਹੋ ਗਿਆ ਦੇਖੋ ਮਾੜਾ ਜਿਹਾ।
ਟਾਈਮ ਤਾਂ ਬਈ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ।
ਤੇ ਫਿਰ ਵੀਰੇ ਮੈਂ Rakhdi ਬੰਨ੍ਹ ਦਾਂਦੀ, ਫਿਰ ਪੰਜ ਕੇ ਚੜ ਜਾਣਗੀਆਂ, ਬਿਹਾਰ ਜਿਹਾ ਕਰ ਦਾਂਦੇ ਆਪਾਂ।
ਅੱਛਾ ਚੱਲ ਫਿਰ ਮੈਂ ਟੇਬਲ ਚੱਕ ਕੇ ਲਿਆਉਣਾ ਬਾਈ।
ਟੇਬਲ ਲਿਆ।
ਹਾਂ ਟੇਬਲ ਲਿਆਉਣਾ,
ਚੱਲ ਮੈਂ ਨਾਲ ਹੀ ਚੱਲਦਾ ਰਣਜੀਤ ਮੈਂ।
ਆਇਓ ਚੁਕਾ ਲਿਓ ਜੀ।
ਲੈ ਤੁਸੀਂ ਵੀਰੇ ਨੂੰ ਕਿਉਂ ਲਾਇਆ ਨਾਲ? ਲੈ ਵੀਰੇ ਭਰਾ ਹੋ ਮੈਂ ਚੱਕਾਂ।
ਸਿਆਮਨ ਭੈਣੇ, ਮੈਂ ਤੁਹਾਨੂੰ ਐਂ ਕਹਿੰਦਾ ਸੀਗਾ, ਜਦੋਂ ਦੀ ਨਾ ਆਪਣੀ ਬੇਬੇ ਗੁਜ਼ਰੀ ਹੈ, ਗੁਰਮੀਤ ਨਾ ਥੋੜੀ ਜੀ ਮਨ ਵੀ ਬੜਾ ਹੌਲਾ ਜਿਹਾ Rakhdi ਆ ਉਹ। ਅੱਜ ਆਉਣ ਵਾਰੀ ਵੀ ਨਾ ਮਨ ਨੂੰ ਠੁਸ ਠੁਸ ਕਰ ਰਹੀ ਸੀਗੀ ਉਹ।
ਕੋਈ ਗੱਲ ਨਹੀਂ ਵੀਰੇ, ਫਿਕਰ ਨਾ ਕਰ ਤੂੰ ਕਿਸੇ ਵੀ ਗੱਲ ਦਾ।
ਆਪਾਂ ਨੂੰ ਇਹ ਗੱਲ ਉਹਨੂੰ ਨਾ ਮਹਿਸੂਸ ਨਹੀਂ ਹੋਣ ਦੇਣੀ, ਤਾਂ ਆਪਾਂ ਨੂੰ ਨਾ ਮਤਲਬ ਉਹਦਾ ਮੂਡ ਠੀਕ ਰੱਖਣਾ, ਬਾਹਲਾ ਮਨ 'ਚ ਬਾਹਲਾ ਕਰਦੀ ਆ ਉਹ।
ਖੁਸ਼ ਰੱਖਣਾ। ਨਾ ਨਾ, ਕੋਈ ਨਹੀਂ, ਕੋਈ ਨਹੀਂ। ਮੈਂ ਤਾਂ ਮੈਂ ਤਾਂ ਅਮਨ ਨੂੰ ਸਵੇਰੇ ਪਹਿਲਾਂ ਹੀ ਕਹਿਤਾ ਸੀ ਵੀ ਆਪਾਂ ਅਮਨ ਨੂੰ ਇਹ ਗੱਲ ਫੀਲ ਨਹੀਂ ਹੋਣ ਦੇਣੀ ਵੀ ਆਪਣੀ ਬੇਬੇ ਨਹੀਂ ਹੈਗੀ, ਹਨਾ।
ਹਾਂ,
ਮੈਂ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਆਪਾਂ ਉਹਨੂੰ ਖੁਸ਼ ਰੱਖਾਂਗੇ। ਹਾਂ, ਚੱਕ ਅਮਨ ਟੇਬਲ।
ਨਾ ਨਾ ਕੋਈ ਨਹੀਂ,
ਠੀਕ, ਚਾਹ ਬਣ ਗਈ?
ਹਾਂਜੀ ਹਾਂ ਵੀਰੇ, ਆਪਾਂ ਲੈ ਕੇ ਆਏ।
ਹਾਂ, ਬਸ ਪਾ ਲਿਆ ਹੈ ਬਾਈ ਚਮਕਾਰਾ। ਇੱਕ ਗੱਲ ਤੁਸੀਂ ਸੁਣੀ ਹੈ ਵੀ ਜਦੋਂ Rakhdi ਦਾ ਤਿਉਹਾਰ ਹੁੰਦਾ ਹੈ, ਪੈਂਚਕਾਂ ਉਦੋਂ ਹੀ ਜੁੜਦੀਆਂ, ਪਤਾ ਨਹੀਂ ਕੀ ਪਰਦਾਈ ਗੱਲ ਹੈ, ਪਤਾ ਨਹੀਂ ਕੀ ਗੱਲ ਹੈ ਵੀਰੇ ਇਹ।
ਇਹ ਬਈ ਆਉਂਦੀ ਆਉਂਦੀ ਨਹੀਂ ਬਸ Rakhdi ਵੇਲੇ। ਹਾਂ
ਹਾਂ
ਇਸ ਤਰ੍ਹਾਂ ਯਾਰ ਲੋਕ ਟਾਈਮ ਕੱਢ ਲੈਂਦੇ ਆ।
ਹੈ ਹੀ। ਨਾਲੇ ਬਾਕੀ ਇੱਕ ਗੱਲ ਹੋਰ ਆ ਬਈ, ਉਹ ਪੰਡਤਾਂ ਦੇ ਵਾਧੂ ਉਹ ਬਣਾਏ ਹੋਏ ਨੇ, ਇਹ ਵਹਿਮ ਭਰਮ ਬਣਾਏ ਹੋਏ ਨੇ ਕਿ ਨਹੀਂ?
ਲੈ
ਉਹ ਆਏ ਆ ਕੁਛ ਰਿਵਾਜ ਸਹੀ ਵੀ ਨੇ, ਇੰਨੇ ਨਾਲ ਚੱਲ ਭੈਣਾਂ ਭਰਾਵਾਂ ਨੂੰ ਮਿਲ ਜਾਂਦੀਆਂ ਨੇ, ਭਰਾ
ਮੇਰੇ ਪਰਮਾਤਮਾ ਮੇਰੇ ਵੀਰ ਨੂੰ ਲੰਬੀ ਉਮਰ ਕਰੇ।
ਹਾਂ, ਇਹ ਗੱਲ ਹੈਗੀ, ਇਹ ਗੱਲ ਹੈਗੀ ਬਈ।
ਭੈਣਾਂ ਨੂੰ ਮਿਲ ਲੈਂਦੇ ਨੇ, ਸਾਰੀਆਂ ਚੀਜ਼ਾਂ ਗਲਤ ਤਾਂ ਹੈ ਨਹੀਂ ਗੀਆਂ।
ਹਾਂ ਹਾਂ, ਆ ਚਾਹ ਲੈ ਲਓ ਬਈ, ਆ ਲੈ ਲਓ ਜੀ।
ਲੈ ਮਣਾ ਆ ਪਲੇਟ 'ਚ ਪਾ ਦੇ, ਖਾ ਲੈਣਗੇ ਨਾਲ। ਆ ਪਲੇਟ 'ਚ ਪਾ ਦੇ।
ਐ ਨਹੀਂ ਲਈ ਆਪਣੀ ਚਾਹ ਪਾ ਕੇ
ਵੀਰੇ ਤੇਜ਼ਾਬ ਜਿਹਾ ਬਣਿਆ ਪਿਆ, ਮੈਂ ਤਾਂ ਪੀਂਦੀ ਨੀ ਬਸ। ਪੀ ਕੇ ਘੁੱਟ ਗਿਆ।
ਪੀ ਲਾਂਦੀ ਕੋਈ ਨਾ ਥੋੜੀ ਜਿਹੀ ਤਾਂ।
ਨਾ ਨਾ
ਇਹ ਕੋਈ ਖਾਂਦੀ ਨਹੀਂ ਪੀਂਦੀ ਨਹੀਂ, ਇਹਦਾ ਬੇਲੀ ਦੇ ਦੀਆ ਬਣ ਲੱਗ ਜਾਂਦਾ।
ਹਾਂ, ਮੈਂ ਤਾਂ ਬਾਕੀ ਆ ਜਾਂਦੀ ਦੇ ਨਾਲ ਬਾਹਲਾ।
ਅੱਛਾ।
ਤੇ ਆਪ ਤਾਂ ਹੁਣ ਸਾਰਿਆਂ ਦੀ ਬਣੀ ਜਾਂਦਾ ਹੈ।
ਹੂੰ ਹੂੰ
ਪੰਜਾਬ ਤਾਂ ਹੋਰ ਤੇ ਇਹ ਤਾਂ ਗੱਲ ਹੈ ਜੀ, ਖਾਣ ਪੀਣ ਹੀ ਇਹੋ ਜਿਹੇ ਹੋ ਗਏ ਨਾ ਬਈ।
ਖਾਣੇ ਦਾ ਖਾਣ ਪੀਣ ਆਏ ਜੋ ਕਿਸੇ ਨੂੰ ਮਰਜ਼ੀ ਪੁੱਛ ਕੇ ਦੇਖ ਲੈ, ਹਰੇਕ ਨੂੰ
ਗਰਮੀ ਵਾਲੀ ਹੋ ਰਹੀ ਹੈ ਵੀਰੇ ਹੁਣ।
ਹਾਂ, ਇਹ ਤਾਂ ਹੈ ਜੀ।
ਤੇਜ਼ਾਬ ਬਣੀ ਆ।
ਆ ਲਓ।
ਸਿਆਲ 'ਚ ਤਾਂ ਅਗਲਾ ਬਥੇਰੀ ਚਾਹ ਪੀ ਲੈਂਦਾ, ਹੁਣ ਗਰਮੀ 'ਚ ਤਾਂ ਪੀਤੀ ਨਹੀਂ ਆਉਂਦੀ ਹੈਗੀ।
ਹਾਂ, ਇਹ ਤਾਂ ਹੈ ਜੀ। ਤੁਸੀਂ ਰਾਤ ਫੋਨ ਕਰਿਆ ਸੀ, ਮੈਂ ਤਾਂ ਅਮਨ ਨੂੰ ਬਈ ਦੱਸਣਾ ਭੁੱਲ ਗਿਆ, ਤੇ ਮੈਂ ਤਾਂ ਆ ਹੁਣ ਘੰਟਾ ਕੁ ਪਹਿਲਾਂ ਹੀ ਦੱਸਿਆ ਵੀ ਬਾਈ ਚਮਕੌਰ ਹੋਰੀ ਆਉਣਗੇ।
ਅੱਛਾ,
ਇਹ ਮੇਰੇ ਨਾਲ ਲੜਨ ਲੱਗ ਗਈ, ਕਹਿੰਦੀ ਤੂੰ ਮੈਨੂੰ ਪਹਿਲਾਂ ਤਾਂ ਦੱਸ ਦਿੰਦਾ ਵੀ ਆਪਾਂ ਬੁਢਲਾਡੇ ਤੋਂ ਸ਼ੂਟ ਸ਼ਾਟ ਲਿਆ ਕੇ ਰੱਖ ਲੈਂਦੇ ਵਧੀਆ।
ਰਾਤ ਦਾ ਮੈਨੂੰ ਕਰ ਲਿਆ, ਸਵੇਰੇ ਮੈਂ ਭੁੱਲ ਗਿਆ।
ਹਾਂ ਜੀ।
ਸਵੇਰੇ ਜਦੋਂ ਤੂੰ ਦੁਬਾਰੇ ਫੋਨ ਕਰਿਆ ਉਦੋਂ ਮੈਨੂੰ ਯਾਦ ਆਇਆ, ਫਿਰ ਮੈਂ ਵਾਪਸ ਗਿਆ ਉੱਥੋਂ।
ਅੱਛਾ ਅੱਛਾ, ਹਾਂ, ਅੱਛਾ। ਹੋਰ ਬਸ ਦਿਮਾਗ ਚੋਂ ਨਿਕਲ ਗਈ ਰਾਤ ਮੇਰੀ ਗੱਲ, ਨਹੀਂ ਤਾਂ ਮੈਂ ਇਹਨਾਂ ਨੂੰ ਦੱਸ ਦਿੰਦਾ।
ਚਲੋ ਉਹ ਪਤਾ ਛੂਟਾ ਸਾਟਾਂ ਨਾਲ ਕੀ ਕੋਈ ਬੰਦਾ ਵਾ।
ਹਾਂ,
ਛੂਟਾਂ ਨਾਲ ਤਾਂ ਨਹੀਂ ਵੀਰੇ ਆਪਾਂ ਉਹ ਕਰਨਾ ਹੈਗਾ ਵੀ ਛੂਟਾਂ ਨਾਲ ਵਰਤਣਾ।
ਉਹ ਤਾਂ ਠੀਕ ਹੈ ਗੱਲ ਬਈ ਵੀ ਸੂਟਾਂ ਨਾਲ ਤਾਂ ਕਾਨੂੰਨ ਵਰਤਣਾ ਕਰ।
ਹਾਂ, ਭੈਣ ਭਾਈ ਦਾ ਪਿਆਰ ਚਾਹੀਦਾ ਆਪਾਂ ਨੂੰ ਤਾਂ, ਹਨਾ।
ਹਾਂ, ਪੰਜ ਭਾਈ ਦਾ ਵਿਆਹ ਨਾ। ਹਾਂ, ਹੂੰ।
ਹਾਂ।
ਇਹ ਵੀ ਕਹੀ ਜਾਂਦੀ ਸੀ, ਕਹਿੰਦੀ Rakhdi ਬੰਨਣ ਜਾਣਾਗਾ। ਮੈਂ ਕਿਹਾ ਮੈਥੋਂ ਤਾਂ ਜਾਇਆ ਨਹੀਂ ਜਾਂਦਾ ਬਈ, ਤੂੰ ਵਗ ਜਾ।
ਅੱਛਾ, ਨਾ ਨਾ ਲੈ ਜੀ ਬਾਈ, ਕੋਈ ਨਾ, ਫਿਰ ਕੀ ਹੁੰਦਾ ਹੈਗਾ।
ਨਹੀਂ ਗੁਰਮੀਤ, ਮੈਥੋਂ ਤਾਂ ਨਹੀਂ। ਮੈਂ ਕਿਹਾ ਸੀ, ਮੈਂ ਫੋਨ ਕਰ ਦੇਣਾ ਤੈਨੂੰ, ਆ ਕੇ ਲੈ ਜਾਣਗੇ।
ਆ ਲਓ ਗੁਰਮੀਤ, ਆਹ ਖਾ ਲਓ।
ਨਹੀਂ, ਕੋਈ ਨਾ।
ਮੈਂ ਕਿਹਾ ਆ ਕੇ ਲੈ ਜਾਣਗੇ।
ਆ ਚੱਕ ਲਓ ਤੁਸੀਂ ਵੀ।
ਬਾਗ ਜੀ ਆਵਣਾ Rakhdi ਬੰਨਣ ਤੂੰ ਵੀ,
ਹਾਂ ਵਗ ਜੀ, ਮੈਂ ਤਾਂ ਕੁਝ ਨਹੀਂ ਕਿਹਾ ਸੀ, ਵਗ ਜਾ, ਕੋਈ ਗੱਲ ਨਹੀਂ ਭਾਈ
ਕੋਈ ਗੱਲ ਨਹੀਂ।
ਫਿਰ ਤੂੰ ਨਾਲ ਲੈ ਕੇ ਜਾਈਂ।
ਬੰਨਿਆ। ਮੈਂ ਨਹੀਂ ਜਾਂਦਾ ਬਈ, ਨਾ ਨਾ।
ਕਿਉਂ? ਲੈ ਤੂੰ ਕਿਉਂ ਨਹੀਂ ਆਂਦਾ ਹੈਗੇ ਬਈ? ਹੁਣ ਮੈਨੂੰ ਕਿਹੜਾ ਇਹ ਲੈ ਕੇ ਨਹੀਂ ਆਏ ਹੈਗੇ? ਮਾੜਾ ਤੁਸੀਂ ਫੋਨ ਕੀਤਾ ਉਹਦੀ ਮੈਨੂੰ ਲੈ ਕੇ ਆ ਗਏ ਇਹ।
ਮੈਂ ਇਹਨੂੰ ਕਹਿ ਤਾ, ਮੈਂ ਕਿਹਾ ਫੋਨ ਕਰ ਦੇ ਬਈ, ਤੇਰਾ ਭਾਈ ਲੈ ਜੂਗਾ ਆ ਕੇ ਨੋਟੀ, Rakhdi ਬੰਨ ਕੇ ਚੱਲ ਤੈਨੂੰ ਛੱਡ ਜੂਗਾ, ਭਾਵੇਂ ਦੋ ਦਿਨ ਰਹਿਣਾ ਪਵੇ।
ਉਹ ਵਿਚਾਰਾ Rakhdi ਬਣਾਊਗਾ, ਉਹ ਨਾ ਪਹਿਲਾਂ ਲੈ ਕੇ ਜਾਊ ਫਿਰ ਉਹਨੂੰ ਛੱਡ ਕੇ ਜਾਊਗਾ। ਐ ਨਹੀਂ ਕਰਦੇ ਹੁੰਦੇ ਰਣਜੀਤ, ਤੂੰ ਤਾਂ ਬਾਹਲਾ ਸੂਮ ਹੈਗਾ।
ਮੈਂ ਨਹੀਂ ਜਾਂਦਾ ਬਈ ਉੱਥੇ, ਨਹੀਂ, ਮੇਰੀ ਮੱਤ ਹੀ ਨਹੀਂ ਮਿਲਦੀ ਜਦੋਂ ਬਈ ਉਹਨਾਂ ਨਾਲ,
ਚੱਲ ਕੋਈ ਨਹੀਂ ਗੁਰਮੀਤ, ਕੁਛ ਨਹੀਂ ਹੁੰਦਾ ਜੀ।
ਕਿ ਮੱਤ ਕਿਉਂ ਨਹੀਂ ਮਿਲਦੀ ਹੈਗੀ ਤੇਰੀ?
ਉਹ ਹੀ ਬਸ।
ਲੈ ਆਏ ਨਹੀਂ ਕਰਦੇ ਹੁੰਦੇ ਹੈਗੇ, ਫਿਰ ਇਹਦਾ ਵੀ ਦਿਲ ਟੁੱਟ ਜਾਂਦਾ ਜੇ ਤੂੰ ਸਾਹਮਣੇ ਆਈ ਬੋਲੀ ਜਾਂਦਾ ਕਿ ਬਾਈ।
ਨਾ ਮੈਂ ਤਾਂ ਇਹਨੂੰ ਤਾਂ ਬਈ ਫਿਰ ਮੈਂ ਕੁਝ ਕਿਹਾ ਨਹੀਂ ਹੈਗਾ ਵੀ ਤੂੰ ਜਾਣਾ ਨਹੀਂ ਜਾਂ ਨਾ ਜਾ।
ਨਹੀਂ ਪੇਕੇ ਤਾਂ ਜਾਂਦੀ ਹੁੰਦੇ ਜਮਾਈ ਭਾਈ, ਜੇ ਜਾਵੇ ਨਾ ਫਿਰ ਉਹੀ ਗੱਲ, ਨਾਲ ਨਹੀਂ ਜਾਵੇਗਾ ਫਿਰ ਇਹਦਾ ਮਨ ਕਿਵੇਂ ਖੁਸ਼ ਹੋਊਗਾ?
ਹੂੰ ਤੂੰ ਜਾ ਹੀ ਭਾਂਦੀ ਦੋ ਘੰਟੇ ਚ ਮੁੜ ਆਏ ਤੁਸੀਂ Rakhdi ਬੰਨ ਕੇ, ਇੰਨੇ ਚ ਇਹਦੇ ਭਰਾ ਨੂੰ ਆਏ ਹੋ ਜਾਊਗਾ ਵੀ ਚੱਲ ਮੇਰੀ ਭੈਣ ਆ ਗਈ।
ਚੱਲ ਕੋਈ ਨਹੀਂ ਬਈ, ਦੇਖਦੇ ਆ ਫਿਰ, ਜੇ ਟਾਈਮ ਲੱਗਦਾ ਤਾਂ ਫਿਰ ਜਾ ਆਵਾਂਗੇ, ਨਹੀਂ ਫਿਰ ਇਹ ਲੱਗ ਜੂਗੀ।
ਤੂੰ ਹਿਸਾਬ ਕਿਤਾਬ ਜੇ ਬਾਹਲੇ ਲਾਉਣ ਲੱਗ ਜਾਣਾ ਮੈਨੂੰ ਤਾਂ ਲੱਗਦਾ।
ਨਾ ਨਾ, ਹਿਸਾਬ ਕਿਤਾਬ ਤਾਂ ਕਾਹਨੂੰ ਬਈ, ਹਿਸਾਬ ਕਿਤਾਬ ਤਾਂ ਕਿਸੇ ਗੱਲ ਤੋਂ ਨਹੀਂ।
ਐ ਹੋ ਜਾਂਦਾ ਗੁਰਮੀਤ ਨੂੰ ਵੀ ਵੀ ਜਿੰਨੇ ਖਰਚਾ ਕਰਕੇ ਗਏ ਉਹਨੇ ਦਿੱਤੇ ਨਹੀਂ ਹੈਗੇ।
ਐ ਦੇਣ ਭਾਂਦੀ ਭਰਾ ਸੌ ਰੁਪਿਆ ਦੇ ਦੇ, ਉਹ ਵੀ ਬਾ- ਬਹੁਤ ਹੁੰਦਾ ਵੀਰੇ।
ਨਹੀਂ ਤਾਂ ਐਂ ਤਾਂ ਨੀ ਵੀ ਸਹੁਰੇ ਦੂਰ ਨੇ, ਤੇਲ ਵਾਲਾ ਮੱਚ ਜਾਂਦਾ।
ਨਾ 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 ਬਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਗੀ।
ਇੰਨਾ ਹਿਸਾਬ ਨਾਲ ਲਾਇਆ ਕਰ ਤੂੰ।
ਆਪ ਤਾਂ ਉਹ ਆਉਂਦੇ ਜਾਂਦੇ ਨਹੀਂ ਹੈਗੇ ਜਮੀ ਬਈ, ਫਿਰ
ਗੁਰਮੀਤ ਚੱਕ ਲਓ ਬਈ ਚਾਹ।
ਹੈ
ਆਪਾਂ ਵੀ ਕੀ ਕਰਦੇ ਜਾਣਾ ਜਦੋਂ ਆਪ ਤਾਂ ਆਉਂਦੇ ਜਾਂਦੇ ਨਹੀਂ ਹੈਗੇ।
ਨਹੀਂ ਭੈਣ ਤਾਂ ਜਾਂਦੀ ਹੁੰਦੀ ਆ ਰੱਖੜੀਆਂ ਤੇ, ਤਾਂ ਭੈਣ ਦਾ ਉਹ ਹੁੰਦਾ ਭੈਣ ਜਾਵੇ।
ਉਹ ਤਾਂ ਠੀਕ ਹੈ ਜੀ ਗੱਲ।
ਹਾਂ, ਬਿਹਾਰ ਤਿਉਹਾਰ ਤੇ ਤਾਂ ਆਉਂਦੇ ਨੇ, ਦੀਵਾਲੀ ਲੋਹੜੀ ਨੂੰ ਤਾਂ ਆਉਂਦੀ ਨੇਗੇ। ਉਹ ਐ ਥੋੜੀ ਵੀ ਵਿਚਾਰਾ Rakhdi ਵੇਲੇ ਨੀ ਆਪ ਭਰਾ ਆਉਂਦਾ, ਭੈਣ ਹੀ ਜਾਂਦੀ ਹੁੰਦੀ ਆ Rakhdi ਵੇਲੇ।
ਚੱਕ ਆਪਣੇ ਭਾਂਡੇ ਲਈ ਆ।
ਰਣਜੀਤ, ਮੇਰੀ ਗੱਲ ਸੁਣੋ ਰਿਹਾ ਇੱਕ ਮਿੰਟ।
ਹਾਂਜੀ। ਆ ਜਾਓ, ਉਹ ਕੱਪੜੇ ਕੱਢ ਲਿਆ ਆਪਣਾ ਚੰਗਾ।
ਲਿਆ ਅੱਜ ਗੁਰਮੀਤ ਅੰਦਰ ਹੀ ਆ ਜੀ।
ਚੱਲ ਉਰੀ ਬਹਿ ਜਾਂਦੇ ਪਾਪੇ ਕੋਲੇ।
ਚੱਲ ਮੈਂ ਕਿਹਾ ਉੱਥੇ ਮਾੜਾ ਮੋਟਾ ਗੱਲਾਂ ਬਾਤਾਂ ਕਰ ਲਾਂਗੇ ਆਪਾਂ, ਹੋਰ ਨਾਲ ਗਰਮੀ ਵਾਲੀ ਹੈ।
ਚੱਲ ਵਗ ਚੱਲ।
ਮੈਂ ਕੀ ਸੁਣ ਰਿਹਾ ਯਾਰ, ਤੂੰ ਪਿਛਲੇ ਦੋ ਸਾਲ ਤੋਂ ਆਪਣੇ ਸਹੁਰੇ ਨਹੀਂ ਗਿਆ, ਨਾ ਤੂੰ Rakhdi,
ਹਾਂ ਬਈ, ਹੁਣ ਤਾਂ ਮੈਂ ਗਿਆ ਨਹੀਂ ਹੈਗਾ, ਦੋ ਸਾਲ ਵਾਂਗੂ ਹੋ ਗਏ ਗਏ ਨੂੰ।
ਨਾ ਤੂੰ ਤਿਉਹਾਰ ਤੇ ਜਾਣਾ ਕਿਸੇ ਤੇ।
ਨਾ ਮੈਂ ਨਹੀਂ ਗਿਆ ਬਈ, ਮੇਰੀ ਮੱਤ ਜੀ ਤੁਹਾਨੂੰ ਮੈਂ ਦੱਸਿਆ ਤਾਂ ਹੈਗਾ, ਮੇਰੀ ਮੱਤ ਹੀ ਨਹੀਂ ਮਿਲਦੀ ਹੈਗੀ ਉਹਨਾਂ ਨਾਲ। ਹੁਣ ਮੈਂ ਜਦੋਂ ਅਸੀਂ ਦੋ ਸਾਲ ਹੋ ਗਏ ਅਸੀਂ ਗਏ ਹਾਂ, ਚਾਂਦੀ ਦੀ Rakhdi ਲੈ ਕੇ ਗਏ। ਇਹ ਕਹਿੰਦੀ ਮੇਰੇ ਭਾਈ ਵਾਸਤੇ ਚਾਂਦੀ ਦੀ Rakhdi ਲੈ ਕੇ ਜਾਂਦੇ। ਚਾਂਦੀ ਦੀ Rakhdi ਬਣਵਾ ਕੇ ਲੈ ਕੇ ਗਏ ਪੂਰੀ ਵਧੀਆ ਟੌਪ ਦੀ। ਗੱਡੀ ਨੇ ਪੰਦਰਾਂ ਸੌ ਦਾ ਖਾਧਾ ਤੇਲ। ਘਰੇ ਗਿਆ ਦੀ ਦਵਾਨੀ ਦੀ ਇੱਜ਼ਤ ਨਹੀਂ ਕਰੀ। ਕੀ ਕਰਾਂਗੇ ਜਾ ਕੇ, ਮੁੱਲ ਤਾਂ ਪਾਉਂਦੇ ਨਹੀਂ ਹੈਗੇ ਗਿਆਂ ਦਾ।
ਰਣਜੀਤ, ਮੈਂ ਤਾਂ ਤੈਨੂੰ ਇੰਨਾ ਸਿਆਣਾ ਤੇ ਸਮਝਦਾਰ ਸਮਝਦਾ ਸੀਗਾ, ਤੂੰ ਇੰਨੇ ਹਿਸਾਬ ਕਿਤਾਬ ਲਾਉਣ ਲੱਗ ਗਿਆ। ਜੇ ਰਿਸ਼ਤੇ ਨਿਭਾਉਣੇ ਆ ਨਾ, ਪੈਸੇ ਦਾ ਹਿਸਾਬ ਨਹੀਂ ਕਦੇ ਵੀ ਲਾਈਦਾ ਹੁੰਦਾ। ਨਾਲ ਜਿਹੜਾ Rakhdi ਦਾ ਤਿਉਹਾਰ ਹੈ, ਇਹਦਾ ਤਾਂ ਕੋਈ ਮੁੱਲ ਹੀ ਨਹੀਂ ਹੁੰਦਾ। ਆਪਾਂ Rakhdi ਦਾ ਮੁੱਲ ਲੈਣਾ ਲੈਣਾ ਸੀ ਤਾਂ ਉਹਨਾਂ ਤੋਂ।
ਨਹੀਂ ਨਹੀਂ, ਮੁੱਲ ਤਾਂ ਬਈ ਮੈਂ ਕਾਹਨੂੰ ਲੈਣਾ ਹੈ, ਤਾਂ ਹੁਣ ਮੈਨੂੰ ਵੀ ਪਤਾ, ਹੁਣ ਤੁਸੀਂ ਆਉਂਦੇ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਹਨਾ, ਵੀ ਬੰਦੇ ਦੀ ਘਰੇ ਗਏ ਦੀ ਬੰਦਾ ਇੱਜ਼ਤ ਤਾਂ ਕਰੇ ਨਾ।
ਉਹ ਕੋਈ ਗੱਲ ਨਹੀਂ, ਦੇਖ ਪਤਾ ਕੀ ਗੱਲ ਹੈ, ਇਹ ਜੇ ਜਿਹਨੇ ਵੀ ਰਿਸ਼ਤੇ ਨਾਤੇ ਤਾਂ ਇੱਕ ਭੈਣ ਭਰਾ ਦਾ ਇੱਕ ਰਿਸ਼ਤਾ ਹੈ। ਸਾਰੀਆਂ ਭੈਣਾਂ ਜਦੋਂ ਜਾਂਦੀਆਂ ਨੇ, ਉਹਨੂੰ ਵੀ ਐਂ ਲੱਗਦਾ ਹੁੰਦਾ ਮੈਂ ਵੀ ਉਹਦੇ ਭਾਈ ਦੇ Rakhdi ਬੰਨ੍ਹ ਕੇ ਆਵਾਂ। ਇਹ ਚੀਜ਼ ਉਹਨੂੰ ਵਧੀਆ ਨਹੀਂ ਲੱਗਦੀ, ਬੇਸ਼ੱਕ ਉਹ ਤੈਨੂੰ ਨਹੀਂ ਕਹਿੰਦੀ, ਇਹ ਚੀਜ਼ ਤੈਨੂੰ ਸੋਚਣੀ ਚਾਹੀਦੀ ਹੈ। ਚਲੋ ਜੇ ਤੈਨੂੰ ਐਂ ਲੱਗਿਆ ਸੀਗਾ ਵੀ ਉਹਨਾਂ ਦਾ ਵਿਵਹਾਰ ਠੀਕ ਨਹੀਂ ਸੀਗਾ, ਉਹ ਤੂੰ ਘਰੇ ਆ ਕੇ ਗੱਲ ਵੀ ਕਰ ਸਕਦਾ ਸੀਗਾ। ਤੂੰ Rakhdi ਦਾ ਮੁੱਲ ਤਾਂ ਨਾ ਲਾ ਨਾ ਕਿ ਮੈਨੂੰ ਕੁਛ ਦਿੱਤਾ ਨਹੀਂ, ਮੈਂ ਚਾਂਦੀ ਦੀ Rakhdi ਲੈ ਕੇ ਗਿਆ। ਤੇ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਨਾਲੇ ਤਾਂ ਤੂੰ ਤਾਂ ਪੜ੍ਹਿਆ ਲਿਖਿਆ ਹੈ। ਇਹ ਹਾਂ, ਇੱਦਾਂ ਨਾ ਮੈਨੂੰ ਬੜਾ ਅਜੀਬ ਲੱਗਿਆ ਸੁਣ ਕੇ, ਬਹੁਤ ਬੁਰਾ ਲੱਗਿਆ ਵੀ ਦੋ ਸਾਲ ਤੋਂ ਤੂੰ ਉੱਥੇ ਗਿਆ ਨਹੀਂ।
ਉਹ ਤਾਂ ਠੀਕ ਹੈ ਜੀ ਗੱਲ ਤੁਹਾਡੀ।
ਉਹ ਤਾਂ ਕਹਿੰਦੀ ਕੋਈ ਖਾਣ ਪੀਣ ਪਿੱਛੇ ਹੋਇਆ ਸੀਗਾ, ਤੇ ਉਹ ਆਪਾਂ ਖਾਣ ਪੀਣ ਪਿੱਛੇ ਤਾਂ ਬੰਦਾ ਉਹੀ ਨਹੀਂ ਕੋਈ ਕਰਦਾ ਹੁੰਦਾ, ਚੱਲ ਘੱਟ ਬਣਾ ਲਿਆ, ਵੱਧ ਬਣਾ ਲਿਆ, ਇਹ ਤਾਂ ਜੋ ਵੀ ਹੈ ਉਹਨੂੰ ਰੁੱਖਾ ਮਿੱਸਾ ਸਮਝ ਕੇ ਖਾ ਲੈ ਬਸ। ਐਂ ਤਾਂ ਜੇ ਆਪਾਂ ਇੰਨੇ ਇੰਨੇ ਚੀਜ਼ਾਂ ਸੋਚਣ ਲੱਗ ਜਾਵਾਂਗੇ ਫਿਰ ਤਾਂ ਆਪਾਂ ਰਿਸ਼ਤੇ ਨਿਭਾ ਹੀ ਨਹੀਂ ਸਕਦੇ,
ਐਂ ਤਾਂ ਬਾਈ ਕਦੇ ਕਦੇ ਮੈਂ ਵੀ ਸੋਚਦਾ ਹੁੰਦਾ ਵੀ ਵਰਤਦਾ ਬੰਦਾ ਵਰਤਣ ਲੱਗ ਜਾਂਦਾ ਹੁੰਦਾ ਤੇ ਟੁੱਟਦਾ ਬੰਦਾ ਟੁੱਟ ਜਾਂਦਾ ਹੁੰਦਾ।
ਟੁੱਟ ਜਾਂਦਾ ਹੁੰਦਾ।
ਹਾਂ ਨਾ ਕੋਈ ਗੱਲ ਨਹੀਂ ਬਾਈ ਚਮਕੌਰ ਜੇ ਤੁਸੀਂ
ਇਹ ਚੀਜ਼ਾਂ ਨਹੀਂ ਸੋਚਣੀਆਂ ਕਦੇ। ਨਾਲੇ ਜਿਹੜੇ ਤਿਉਹਾਰ ਨੇ ਨਾ, Rakhdi ਦੇ ਤਿਉਹਾਰ ਤੇ ਤਾਂ ਤੈਨੂੰ ਜਾਣਾ ਚਾਹੀਦਾ। ਇਹ ਤਾਂ ਨਾ ਦੇਖਣਾ ਇਹਨੂੰ ਵੀ ਲੱਗੂਗਾ, ਕੱਲ੍ਹ ਨੂੰ ਗੱਲ ਕਿਤੇ ਜਾਊਗੀ, ਅਗਲਾ ਕਹਿੰਦਾ ਇਹ ਤਾਂ ਯਾਰ ਮੁੱਲ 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 ਦੀ Rakhdi ਦਾ Rakhdi ਦੀ ਕੀਮਤ ਲਾਉਂਦਾ।
ਹੂੰ ਕੀਮਤ ਲਾਉਂਦਾ।
ਇਹ ਚੀਜ਼ਾਂ ਜਾਂਦੀਆਂ ਨੇ ਸਾਰੇ ਰਿਸ਼ਤੇਦਾਰੀਆਂ 'ਚ, ਗਾਹਾਂ ਅਗਲਾ ਗੱਲ ਕਰਦਾ। ਇਹ ਨਾ ਤੂੰ ਮੇਰੇ ਨਾਲ ਨਾ ਇੱਕ ਵਾਅਦਾ ਕਰ ਵੀ ਤੂੰ ਅਮਨ ਨੂੰ ਲੈ ਕੇ Rakhdi ਬੰਨ੍ਹਣ ਜਾਵੇਂਗਾ।
ਨਾ ਨਾ ਕੋਈ ਗੱਲ ਨਹੀਂ ਬਾਈ, ਊਂ ਤਾਂ ਬਾਈ ਮੇਰਾ ਮਨ ਨਹੀਂ ਕਰਦਾ ਸੀ, ਪਰ ਦੇਖੋ ਹਨਾ ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ ਗੁਰਮੀਤ ਭੈਣ ਨੂੰ, ਮੈਂ ਤੁਹਾਨੂੰ ਆਪਦੇ ਮਾਪੇ ਵਾਂਗੂ ਸਮਝਦਾ, ਵੱਡੇ ਹੋ ਤੁਸੀਂ ਹਨਾ, ਮੈਂ ਤੁਹਾਡਾ ਕਿਹਾ ਨਹੀਂ ਮੋੜਦਾ, ਮੈਂ ਤੁਹਾਡੇ ਕਹਿਣ ਤੇ ਜ਼ਰੂਰ ਜਾਊਂਗਾ।
ਬਸ ਮੈਨੂੰ ਨਾ ਤੇਥੋਂ ਇਹੀ ਉਮੀਦ ਸੀ ਵੀ ਤੂੰ ਮੇਰਾ ਕਹਿਣਾ ਨਹੀਂ ਮੋੜੇਗਾ, ਠੀਕ ਹੈ?
ਹਾਂ ਮੈਂ ਜ਼ਰੂਰ ਜਾਊਂਗਾ ਬਾਈ। ਨਾ ਨਾ ਮੈਂ ਤੁਹਾਡਾ ਕਹਿਣਾ ਜਮੀ ਨਹੀਂ ਮੋੜਦਾ ਬਾਈ। ਹਾਂ
ਮੈਂ ਤੈਨੂੰ ਆਪ ਵੀ ਨਹੀਂ ਕਹਿੰਦਾ ਤੂੰ ਜ਼ਿਆਦਾ ਜਾ, ਪਰ ਘੱਟੋ ਘੱਟ ਜਿਹੜੇ ਤਿਉਹਾਰ ਨੇ ਨਾ ਉਹਨਾਂ ਤੇ ਤੈਨੂੰ ਜਾਣਾ ਚਾਹੀਦਾ, ਠੀਕ ਹੈ?
ਨਾ ਕੋਈ ਨਹੀਂ ਬਾਈ, ਤੁਹਾਡੇ ਕਹਿਣ ਤੇ ਮੈਂ ਜ਼ਰੂਰ ਜਾਊਂਗਾ।
ਹਾਂ ਚੱਲ ਕੋਈ ਨਾ, ਆਪਾਂ ਦੇਖਦੇ ਹਾਂ ਜਾਣ ਦੀ ਅਸੀਂ ਵੀ ਤਿਆਰੀ ਕਰਦੇ ਹਾਂ।
ਹੂੰ ਆ ਜਾਓ ਜੀ।
ਮੈਂ ਵੀ ਨਾ ਹਾਂ ਕੋਈ ਡਿਊਟੀ ਕਰਕੇ ਫਿਰ।
ਨਾ ਨਾ ਕੋਈ ਗੱਲ ਨਹੀਂ, ਆ ਜਾਓ ਜੀ।
ਜਿਹੜਾ ਮਰਜ਼ੀ ਲੈ ਲਾ ਤੂੰ ਸੂਟ, ਠੀਕ ਆ? ਜੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਮੈਨੂੰ ਪਤਾ ਹੁੰਦਾ, ਫਿਰ ਮੈਂ ਬਾਜ਼ਾਰੋਂ ਲਿਆਉਂਦੀ ਸੂਟ।
ਕੋਈ ਗੱਲ ਨਹੀਂ ਅਮਨ, ਛੂਟ ਨਾਲ ਨਹੀਂ ਉਹ ਕਰਨਾ ਹੈ ਕਿ ਮੈਂ ਵਰਤਣਾ, ਠੀਕ ਹੈ? ਕੋਈ ਨਾ, ਮੈਨੂੰ ਤਾਂ ਆਹੀ ਜਿਹੜੇ ਘਰੋਂ ਨੇ ਇਹੀ ਦੇ ਦੇ। ਉਹ ਤਾਂ ਮੈਂ ਕਹਿੰਦੀ ਮੈਨੂੰ ਕੋਈ ਲੋੜ ਵੀ ਨਹੀਂ ਹੈਗੀ ਕੱਪੜਿਆਂ ਦੀ ਤਾਂ।
ਮੇਰੀ ਗੱਲ ਸੁਣ,
ਰੋਜ਼ ਹੀ ਦਿੰਦੇ ਤੋਂ ਪੇਕੇ ਤਾਂ ਰੋਜ਼ ਹੀ ਦਿੰਦੇ ਨੇ, ਹਰੇਕ ਤਿਉਹਾਰ ਤੇ ਤਾਂ ਕੱਪੜੇ ਦਿੰਦੇ ਹੋ ਤੁਸੀਂ।
ਚੱਲ ਦਿੰਦੇ ਤਾਂ ਹੈਗੇ ਆ, ਫਿਰ ਕੀ ਹੁੰਦਾ?
ਹਾਂ
ਮੇਰੀ ਗੱਲ ਸੁਣ, ਸਾਨੂੰ ਕਿਹੜਾ ਘਾਟਾ ਪੈਂਦਾ, ਸਮਾਂ ਦੁੱਗਣਾ ਮਿਲਦਾਗਾ ਕੁੜੀਆਂ ਨੂੰ ਦਿੱਤਾ ਤਾਂ। ਲੈ ਫੜ।
ਨਹੀਂ ਕੋਈ ਗੱਲ ਨਹੀਂ, ਇਹ ਤੇਰੇ ਪੇਕੇ ਤੇ ਤੇਰੇ ਪਸੰਦ ਆ, ਇਹ ਤੂੰ ਸਮਿਆ ਅਮਨ ਨਾ।
ਉਹ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ।
ਨਹੀਂ ਨਹੀਂ ਇਹ ਤਾਂ ਤੂੰ ਰੱਖ, ਕੋਈ ਗੱਲ ਨਹੀਂ, ਮੈਂ ਆਹ ਲੈ ਜੂੰਗੀ, ਮੈਨੂੰ ਇਹ ਵਧੀਆ ਲੱਗਦਾ ਹੈਗਾ, ਕੋਈ ਗੱਲ ਨਹੀਂ।
ਚੱਲ ਠੀਕ ਹੈ, ਜਿਹੜਾ ਤੇਰੇ ਮਨ ਪਸੰਦ ਆ।
ਹਾਂ
ਮੇਰੀ ਗੱਲ ਸੁਣ ਗੁਰਮੀਤ ਭੈਣੇ, ਹੁਣ ਤੁਸੀਂ ਆਏ ਤਾਂ ਹੈਗੇ ਹੋ, ਮਾੜਾ ਜਿਹਾ ਰਣਜੀਤ ਨੂੰ ਸਮਝਾ ਕੇ ਜਾਇਓ, ਮੇਰੇ ਪੇਕਿਆਂ ਵੱਲ ਤਾਂ ਮੂੰਹ ਹੀ ਨਹੀਂ ਕਰਦਾ, ਜਮੀ ਨਹੀਂ ਜਾਣ ਦਿੰਦਾ ਹੈਗਾ।
ਕੋਈ ਨਾ ਅਮਨ, ਤੂੰ ਟੈਨਸ਼ਨ ਨਾ ਲੈ, ਤੇਰਾ ਬਾਈ ਬਹੁਤ ਸਮਝਦਾਰ ਹੈ, ਉਹ ਤਾਈਓ ਉੱਧਰ ਲੈ ਕੇ ਗਿਆ ਰਣਜੀਤ ਨੂੰ, ਉਹ ਸਾਰੀ ਗੱਲ ਸਮਝਾਊਗਾ, ਤੈਨੂੰ ਲੈ ਕੇ ਜਾਊ ਪੱਕਾ।
ਨਾ ਕੋਈ ਗੱਲ ਨਹੀਂ ਉਹ ਤਾਂ, ਪਰ ਮੇਰੀ ਗੱਲ ਸੁਣ, ਉਹਨੂੰ ਸਮਝਾ ਜਿਓ, ਐਵੇਂ ਘਰ ਚ ਕਲੇਸ਼ ਹੁੰਦਾ ਫਿਰ ਕੀ ਫਾਇਦਾ ਨਿਕਲੂਗਾ ਹਨਾ? ਜੇ ਲੈ ਜਾਂਦਾ ਤਾਂ ਹਿਸਾਬ ਕਿਤਾਬ ਕਰਦਾ, ਇੰਨਾ ਮੇਰਾ ਪੈਟਰੋਲ ਮੱਚ ਗਿਆ, ਇੰਨਾ ਖਰਚਾ ਹੋ ਗਿਆ, Rakhdi ਆ ਮਹਿੰਗੀ ਲੈਤੀ, ਇੰਨਾ ਆਹ ਹੋ ਗਿਆ, ਇੰਨਾ ਆਹ ਹੋ ਗਿਆ। ਖਰਚੇ ਨਹੀਂ ਪਰਖੀ ਦੇ ਹੁੰਦੇ, ਭੈਣ ਭਰਾਵਾਂ ਦਾ ਪਿਆਰ ਹੁੰਦਾ ਇਹ ਤਾਂ Rakhdi ਦਾ।
ਉਹੀ ਗੱਲ ਉਹਨੂੰ ਮੈਂ ਵੀ ਦੇਖ ਤੇਰੇ ਸਾਹਮਣੇ ਸਮਝਾਇਆ ਸੀਗਾ ਵੀ ਲੈ ਕੇ ਜਾਈ ਰਣਜੀਤ, ਕੋਈ ਨਾ ਮੈਂ ਵੀ ਉਹਨੂੰ ਕਹੂੰ, ਚਮਕੌਰ ਨੇ ਵੀ ਸਮਝਾਤਾ, ਤੂੰ ਟੈਨਸ਼ਨ ਨਾ ਲਿਆ ਕਰ ਅਮਨ, ਅਸੀਂ ਕਹਿ ਕੇ ਜਾਵਾਂਗੇ ਲੈ ਕੇ ਜਾਊ।
ਨਾ
ਭੈਣ ਭਰਾ ਦਾ ਪਿਆਰ ਹੁੰਦਾ, ਕੋਈ ਆਪਾਂ ਮੁੱਲ ਨਾਲ ਨਹੀਂ ਵਰਤਣਾ ਵੀ ਇੰਨੇ ਖਰਚੇ ਹੋ ਗਏ ਆਏ ਹੋ ਗਏ, ਠੀਕ ਹੈ? ਹਾਂਜੀ ਭਰਾ ਤਾਂ ਸੌ ਰੁਪਏ ਦੇ ਦੇ ਆਪਾਂ ਨੂੰ, ਉਹ ਵੀ ਬਹੁਤ ਹੁੰਦਾ ਮਾਣ ਨਾਲ ਹਨਾ। ਹੱਸ ਕੇ ਭੈਣ ਭਰਜਾਈ ਬੋਲ ਪਣ ਉਹੀ ਵਧੀਆ ਹੁੰਦਾ ਹੈਗਾ।
ਮੈਂ ਤਾਂ ਕਦੇ ਗੱਲ ਸਮਝੀ ਨਹੀਂ ਹੈਗੀ ਗੁਰਮੀਤ ਇਹ, ਪਰ ਇਹ ਸਮਝਦਾ।
ਹਾਂ ਚੱਲ ਇਹ ਆਪਣੀ ਆਪਣੀ ਹੁੰਦੀ ਹੈ, ਕੋਈ ਘਰ ਦੇਣ ਵਾਲਾ ਹੁੰਦਾ, ਕੋਈ ਨਹੀਂ ਦੇਣ ਵਾਲਾ ਹੁੰਦਾ ਹਨਾ ਵੀ। ਇਹ ਆਪ- ਬਸ ਇਹਨਾਂ ਨੂੰ ਆਏਗਾ ਵੀ ਉਹੀ ਗੱਲ, ਇਹ ਮੈਨੂੰ ਵਧੀਆ ਦਿੰਦੇ ਨੇ, ਬਸ ਐ ਵੀ ਤੇਰੇ ਪੇਕੇ ਮਾੜੇ ਜਿਹੇ ਹੋਣ ਤਾਂ ਕਰਕੇ ਉਹ ਕਰਦਾ, ਤੂੰ ਨਾ ਉਹ ਕਰੀ, ਕੋਈ ਨਾ ਤੈਨੂੰ ਲੈ ਕੇ ਜਾਊਗਾ ਪੱਕਾ, ਚੰਗਾ?
ਨਾ ਕੋਈ ਗੱਲ ਨਹੀਂ, ਬਾਕੀ ਮੈਨੂੰ ਤੁਹਾਡੇ ਹੁੰਦਿਆਂ ਫਿਕਰ ਤਾਂ ਕਾਹਦਾ ਗਾ।
ਹਾਂ ਕੋਈ ਗੱਲ ਨਹੀਂ ਹੈ। ਨਹੀਂ ਕੋਈ ਤੂੰ ਟੈਨਸ਼ਨ ਜਮੀ ਨਾ ਲਿਆ ਕਰ, ਬਸ ਮੈਂ ਤੈਨੂੰ ਦੱਸਤਾ।
ਠੀਕ ਹੈ ਭੈਣੇ।
ਕੋਈ ਨਾ ਇਕੱਠੇ ਕਰ ਕੱਪੜੇ, ਮੈਂ ਆਹ ਨਹੀਂ ਲੈ ਕੇ ਆਂਦੀ, ਬਸ ਮੈਨੂੰ ਆਹ ਬਹੁਤ ਆ ਮੈਨੂੰ।
ਸੋ ਮੈਨੂੰ ਤਾਂ ਐਂ ਜੇ ਹੋ ਗਿਆ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਬਾਜ਼ਾਰੋਂ ਲਿਆ ਕੇ ਦਿੰਦੀ ਤੈਨੂੰ ਵਧੀਆ ਮਹਿੰਗਾ ਸੂਟ।
ਨਾ ਕੋਈ ਗੱਲ ਨਹੀਂ ਹੈਗੀ ਅਮਨ, ਫਿਰ ਕਿਉਂ, ਇਹ ਵੀ ਵਧੀਆ ਹੈਗਾ।
ਹੋਰ ਤੇਰੇ ਮਨ 'ਚ ਐਵੇਂ ਜਾਊਗਾ ਵੀ ਬੇਬੇ ਹੁੰਦੀ ਜੇ ਮੈਨੂੰ ਪਤਾ ਨਹੀਂ ਕਿੰਨਾ ਕੁ ਵਧੀਆ।
ਨਾ ਇਹ ਵੀ ਬੇਬੇ ਦੀ ਨੇ ਅਮਨ ਕੱਪੜੇ, ਵੀ ਤੁਹਾਡਾ ਕਿਹੜਾ ਕੁਛ ਵੰਡਿਆ ਹੋਇਆ ਹੈਗਾ। ਦੇਖ ਮੈਂ ਤਾਂ ਐਂ ਕਹਿੰਦੀ ਪ੍ਰਮਾਤਮਾ ਇਹੋ ਜਿਹੀਆਂ ਭਰਜਾਈਆਂ ਸਭ ਨੂੰ ਦੇਵੇ ਹਨਾ, ਜਿਹੋ ਜਿਹੀ ਮੇਰੀ ਭਰਜਾਈ ਹੈ ਤੂੰ। ਤੇ ਮੇਰੇ ਬੇਬੇ ਯਾਦ ਨਹੀਂ ਆਉਣ ਦਿੱਤੀ। ਉਹ ਐਂ ਵੀ ਚੱਲ ਬੇਬੇ ਵਾਲੀ ਜਗ੍ਹਾ ਤੁਸੀਂ ਲੈ ਤਾਂ ਨਹੀਂ ਸਕਦੇ ਹਨਾ।
ਹਾਂ ਗੁਰਮੀਤ, ਇਹ ਤਾਂ ਤੇਰੀ ਗੱਲ ਸਹੀ ਹੈ ਬਈ, ਬੇਬੇ ਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਪਰ ਐਂ ਆ ਦੇਖ ਤੈਨੂੰ ਦੁੱਖ ਮਹਿਸੂਸ ਨਹੀਂ ਹੋਣ ਦਿੰਦੇ ਸਾਰੀ ਉਮਰ। ਦੇਖ ਜਦੋਂ ਵੀ ਤੂੰ ਫੋਨ ਮਾਰੇਂਗੀ, ਕੋਈ ਦੁੱਖ ਆ ਕੋਈ ਸੁੱਖ ਆ, ਦੇਖ ਜਿਹੇ ਜਿਹੇ ਜੋਗੇ ਹੈਗੇ ਆ ਅਸੀਂ ਤੇਰੇ ਕੋਲੇ ਭੱਜੇ ਆਵਾਂਗੇ।
ਹੋਰ ਮੈਨੂੰ ਜਦੋਂ ਇਹਨੇ ਚਮਕੌਰ ਨੇ ਆਖਿਆ ਵੀ ਬਾਈ ਦਾ ਫੋਨ ਆਇਆ ਆਪਾਂ ਚੱਲਣਾ, ਮੈਂ ਕਿਹਾ ਤੇ ਮੇਰਾ ਮਨ ਬਾਹਲਾ ਉਦਾਸ ਹੋਇਆ। ਮੈਂ ਆਖਿਆ ਦੇਖੀ ਬੇਬੇ ਨਹੀਂ ਹੈਗੀ ਹਨਾ, ਵੀ ਮਨ ਤਾਂ ਖਰਾਬ ਹੁੰਦਾ ਹੈਗਾ।
ਫਿਰ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰਿਆ ਕਰ।
ਫਿਰ ਮੈਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਕਹਿੰਦਾ ਵੀ ਤੇਰੇ ਭਾਈ ਭਰਜਾਈ ਤਾਂ ਹੈਗੇ ਨੇ, ਆਪਾਂ ਉਹਨਾਂ ਨਾਲ ਵਰਤਨੇ, ਬੇਬੇ ਕਿਹੜਾ ਸਾਰੀ ਜ਼ਿੰਦਗੀ ਬੈਠਣੀ ਸੀਗੀ। ਕਹਿੰਦਾ ਚੱਲ ਆਪਣਾ ਬਾਪੂ ਹੈਗਾ ਗਾ, ਵੀ ਕੋਈ ਗੱਲ ਨਹੀਂ, ਤੂੰ ਮਨ ਛੋਟਾ ਨਾ ਕਰ, ਬਾਈ ਦਾ ਫੋਨ ਆਇਆ ਆਪਾਂ ਚੱਲਣਾ ਹੈਗਾ।
ਨਾਲੇ ਮੇਰੀ ਗੱਲ ਸੁਣ ਲਾ, ਜੇ ਹੁਣ ਮਾਂ ਪਿਓ ਮੁੱਕ ਜੇ, ਭਰਜਾ ਭਰਾ ਭਰਜਾਈਆਂ ਕੋਲੇ ਮਿਲਣ ਆਉਣਾ ਨਹੀਂ ਹੁੰਦਾ, ਪੇਕੇ ਨਹੀਂ ਮੁੱਕਦੇ ਹੁੰਦੇ ਐ।
ਬਸ ਉਹੀ ਮਨ ਜਿਹਾ ਉਦਾਸ ਰਹਿਣ ਲੱਗ ਜਾਂਦਾ, ਪਤਾ ਨਹੀਂ ਕੀ ਹੁੰਦਾ ਉਹਨੂੰ।
ਚੱਲ ਐ ਤਾਂ ਹੋ ਹੀ ਜਾਂਦਾ ਹੁੰਦਾ, ਫਿਰ ਵੀ ਜਨਮ ਦਿੱਤਾ ਹੁੰਦਾਗਾ ਮਾਂ ਪਿਓ ਨੇ ਹਨਾ।
ਹਾਂ
ਚੱਲ ਕੋਈ ਨਹੀਂ, ਫਿਕਰ ਨਾ ਕਰੀ ਕਿਸੇ ਵੀ ਗੱਲ ਦਾ, ਠੀਕ ਆ?
ਹੋਰ ਮੈਂ ਕੱਲ ਪਰਸੋਂ ਦੀ ਬਿਮਾਰ ਜੀ ਹੋ ਰਹੀ ਸੀ, ਬਸ ਜਦੋਂ ਵੀ ਐ ਸੌਣ ਜਿਹਾ ਚੜ ਗਿਆ ਹਨਾ, ਮੈਂ ਮਾਂ ਉਹਦੀ ਕਹਿੰਦੀ ਵੀ ਹੈਂ ਦੱਸੋ ਤੁਹਾਨੂੰ ਕੀ ਕਰਾਂਗੇ, ਐਂ ਕਰਾਂਗੇ, ਮਨ ਉਹਦੀ ਫੋਨ ਲੱਗ ਜਾਂਦੀ ਕਰਨ।
ਹੂੰ, ਐ ਤਾਂ ਹੋ ਜਾਂਦਾ।
ਫਿਰ ਮੈਂ ਆਖਿਆ ਬਸ ਮੈਂ ਬਿਮਾਰ ਜੀ ਰਹਿਣੀ ਹੈਗੀ। ਫਿਰ ਮੈਂ ਕਿਹਾ ਚੱਲ ਮੈਂ ਦਵਾਈ ਲੈਣ ਜਾਂਦੀ ਹੈਗੀ। ਫਿਰ ਇਹ ਇਹ ਆ ਗਏ, ਇਹ ਕਹਿੰਦੇ ਵੀ ਨਹੀਂ ਦਵਾਈ ਮੈਂ ਤੈਨੂੰ ਸ਼ਾਮ ਨੂੰ ਦਵਾ ਕੇ ਲਿਆਉਂਗਾ, ਵੀ ਕੋਈ ਗੱਲ ਨਹੀਂ। ਬਾਈ ਦਾ ਫੋਨ ਆਇਆ ਸੀ, ਇਹ ਮੈਨੂੰ ਕਹਿੰਦੇ ਵੀ ਕਹਿੰਦੇ ਆਪਾਂ Rakhdi ਬੰਨ ਕੇ ਆਵਾਂਗੇ। ਫਿਰ ਇਹ ਰਾਹ ਚੋਂ ਮੁੜ ਆਏ, ਆਉਂਦੇ ਹੁੰਦੇ ਆਪੀ ਤਾਂ ਮਠਿਆਈ ਦਾ ਡੱਬਾ ਲਿਆਏ ਨੇ, Rakhdi ਲਿਆਏ।
ਚੱਲ ਵਧੀਆ ਕੀਤਾ।
ਹੋਰ ਮੈਂ ਤਾਂ ਮਾਨਸਾ ਜਾਣਾ ਸੀ ਦਵਾਈ ਲੈਣ।
ਲੈ ਉਹ ਬਾਈ ਵੀ ਆ ਗਿਆ, ਬੈਠ ਜਾ ਵੀਰੇ।
ਹਾਂ ਭੈਣੇ, ਕੀ ਗੱਲਾਂ ਹੋਈ ਜਾਂਦੀਆਂ ਨੇ?
ਆ ਗਏ ਤੁਸੀਂ?
ਆਹੀ ਗੱਲਾਂ ਬਾਤਾਂ ਬਈ ਨਣਦ ਭਰਜਾਈ ਦੀਆਂ, ਹੋਰ ਕੀ ਹੋਣੀਆਂ ਸੀਆਂ।
ਨਾ ਗੁਰਮੀਤ, ਤੇਰੇ ਕੋਲ ਸੂਟ ਪਹਿਲਾਂ ਘੱਟ ਪਏ ਨੇ ਪੇਟੀ 'ਚ।
ਮੈਂ ਤਾਂ ਆਖਿਆ ਸੀ ਜੀ ਮੈਨੂੰ ਕੱਪੜਿਆਂ ਦੀ ਕੋਈ ਭੁੱਖ ਨਹੀਂ ਹੈਗੀ, ਮੈਂ ਕੱਪੜੇ ਨਹੀਂ ਲੈਣੇ ਹੈਗੇ। ਫਿਰ ਇਹ ਆਮਣ ਹਟੀ ਨਹੀਂ ਹੈਗੀ। ਕਿ
ਕਾਹਨੂੰ ਭੈਣੇ, ਅਸੀਂ ਉਹ ਕੱਪੜਿਆਂ ਮਾਰੇ ਥੋੜੀ ਆਏ ਸੀਗੇ।
ਬਾਈ ਮੇਰੀ ਗੱਲ ਸੁਣ, ਇਹ ਤਾਂ ਸਾਡਾ ਫਰਜ਼ ਬਣਦਾ, ਜੇ ਬੇਬੇ ਹੁੰਦੀ ਉਹ ਨਾ ਦਿੰਦੀ।
ਉਹ ਭੈਣੇ ਚਲੋ ਕੋਈ ਨਹੀਂ, ਪਰ ਐਂ ਹੁੰਦਾ ਵੀ ਨਾ ਇਹ ਤਾਂ ਤਿਉਹਾਰ ਜਿਹੜੇ ਬਣੇ ਨੇ ਮੋਹ ਪਿਆਰ ਦੇ ਨੇ ਹਨਾ, ਮੈਂ ਤਾਂ ਇਹ ਚੀਜ਼ਾਂ ਦਾ ਨਾ ਪਸੰਦ ਨਹੀਂ ਕਰਦਾ ਹੈਗਾ ਗਾ।
ਕੋਈ ਗੱਲ ਨਹੀਂ ਵੀਰੇ, ਫਿਰ ਕਿੰਨਾ ਸਾਲ ਬਾਅਦ ਤਿਉਹਾਰ ਆਉਂਦਾ, ਜੇ ਦੇ ਤੇ ਫਿਰ ਕਿੱਡੀ ਕੁ ਗੱਲ ਆ ਗਈ।
ਨਾ ਇਹ ਕੋਈ ਬਾਲੇ ਮਹਿੰਗੇ ਤਾਂ ਨਹੀਂ ਦੇਤੇ
ਨਾ ਨਾ, ਇੰਨੇ ਮਹਿੰਗੇ ਕਿੱਥੇ ਦੇਤੇ ਬਾਈ, ਤੂੰ ਤਾਂ
ਨਾ ਮੈਂ ਤਾਂ
ਬਾਲੇ।
ਬਾਹਲਾ।
ਇਹੀ ਲੈਤਾ, ਮੈਂ ਕਿਹਾ ਚੱਲ ਮੈਂ ਤਾਂ ਘਰੇ ਪਾਉਣ ਨਾਲ ਚੱਲ ਇਹੀ ਲੈ ਲੂੰਗੀ, ਮੈਂ ਕਿਹਾ ਮੈਂ ਤਾਂ।
ਹਾਂ ਅੱਛਾ ਭੈਣੇ, ਮੈਂ ਨਾ ਰਣਜੀਤ ਨੂੰ ਸਮਝਾਤਾ ਸਾਰੀ ਗੱਲ, ਤੇ ਉਹ ਤੁਹਾਡੇ ਨਾਲ ਜਾਊਗਾ, ਜਾਇਆ ਕਰੂਗਾ।
ਠੀਕ ਹੈ ਜੀ ਵੀਰੇ, ਕੋਈ ਗੱਲ ਨਹੀਂ ਵੀਰੇ।
ਉਹ ਕਹਿੰਦਾ ਨਾ ਮੈਨੂੰ ਬਸ ਊਂ ਹੀ ਐਂ ਜੇ ਲੱਗਿਆ ਵੀ ਮੇਰੀ ਕੇਅਰ ਜੀ ਘੱਟ ਕਰਦੇ ਆ।
ਬਾਈ ਕਾਹਨੂੰ ਕੀ ਯਾਰ, ਉਹ ਤਾਂ ਤੇਰੇ ਕੋਲੇ ਐਵੇਂ ਝੂਠ ਮਾਰੀ ਜਾਂਦਾ ਹੈ। ਉਹ ਤਾਂ ਬਸ ਐਂ ਸਮਝਦਾ ਜਦੋਂ ਵਗ ਜਾਂਦੇ ਆ ਵੀ ਮੈਂ ਇੰਨਾ ਖਰਚਾ ਕਰਿਆ, ਇੰਨੇ ਕੁ ਦਿੱਤੇ ਨੇ, ਪਰ ਹਾਂ ਜਦੋਂ ਮੇਰੇ ਜਿਹੇ ਜਿਹੇ ਮੇਰੇ ਪੇਕੇ ਨੇ ਉਹ ਜਿਹਾ ਕੁਛ ਦੇ ਦਿੰਦੇ ਹੁੰਦੇ ਨੇ। ਹੁਣ ਆਪਾਂ ਤਾਂ ਇੱਧਰੋਂ ਵਧੀਆਂਗੇ ਹੈ, ਇਹੀ ਸਮਝਦਾ ਉਹ ਤਾਂ ਵੀ ਇੰਨਾ ਕੁਛ ਅਸੀਂ ਦਿੰਨੇ ਆ ਕੁੜੀ ਨੂੰ।
ਹਾਂ ਹਾਂ
ਉਹ ਐਂ ਤਾਂ ਮੈਨੂੰ ਪਤਾ ਥੋੜਾ ਹਿਸਾਬ ਕਿਤਾਬ ਤਾਂ ਲਾਉਂਦਾ ਤਾਂ ਉਹ ਵੱਧ ਹੈਗਾ, ਹਿਸਾਬ ਕਿਤਾਬ ਤਾਂ ਉਹ ਲਾਉਂਦਾ ਹੈ,
ਹੂੰ
ਬਸ ਆਈ।
ਕਿਉਂ ਸਹੁਰੇ ਇੱਕ ਤਾਂ ਦੂਰ ਨੇਗੇ, ਪਰ ਐਂ ਆ ਵੀ ਹਿਸਾਬ ਕਿਤਾਬ ਲਾਉਣਾ ਥੋੜੀ ਰਿਸ਼ਤੇਦਾਰੀਆਂ ਨਿਭਦੀਆਂ ਨੇ, ਤੇ ਆਪਾਂ ਨੂੰ ਹੋਰ ਵੀ ਦੇਖਣਾ ਚਾਹੀਦਾ ਹੈ।
ਹੂੰ ਹੂੰ।
ਬਾਕੀ ਇਹ ਕੋਈ ਗੱਲ ਨਹੀਂ, ਉਹ ਨਾ ਵਧੀਆ ਮੇਰੇ ਨਾਲ ਵਧੀਆ ਉਹਨੇ ਗੱਲਬਾਤ ਕੀਤੀ, ਕਹਿੰਦਾ ਕੋਈ ਗੱਲ ਨਹੀਂ। ਬਾਕੀ ਨਾ ਤੁਸੀਂ ਚਾਂਦੀ ਦੇ ਰੱਖੜੀਆਂ ਕੀ ਕਰਨੀ ਸੀ ਖਰੀਦ ਕੇ ਉਹਦਾ ਤੁਸੀਂ ਦੋਨੇ।
ਚੱਲ ਕੋਈ ਨੀ ਵੀਰੇ, ਹੁੰਦਾ ਹੀ ਆ ਹਨਾ, ਚੱਲ ਐ ਭੈਣ ਭਰਾਵਾਂ ਦਾ ਵੀ ਆਪਦਾ।
ਬਸ ਉਹਨੂੰ ਆਹੀ ਆ ਹੋ ਗਿਆ ਹੋਣਾ ਵੀ ਚਾਰ ਪੰਜ ਸੌ ਮੇਰਾ Rakhdi ਤੇ ਲਵਾਤਾ,
ਹੂੰ
ਹੋਰ
ਦੋ ਢਾਈ ਸੌ ਦਾ ਡੱਬਾ ਹੋ ਗਿਆ, ਵੀ ਪੰਜ ਸੌ ਦਾ ਤੇਲ ਮਚਾਤਾ, ਵੀ ਆਉਂਦੇ
ਹੂੰ।
ਹਾਂ,
ਨੂੰ ਆ ਕੇ ਸੌ ਰੁਪਿਆ ਦਿੱਤਾ। ਉਹਨੂੰ ਐ ਤਾਂ ਹੈ ਨੀ ਵੀ ਸੌ ਰੁਪਿਆ ਤਾਂ ਮਾਨ ਤਾਨ ਦੇ ਦੇ ਭਰਾ ਉਹ ਵੀ ਬਹੁਤ ਹੁੰਦਾ ਹੈਗਾ ਸੌ ਰੁਪਿਆ ਵੀ, ਬਸ ਉਹ ਹਿਸਾਬ ਕਿਤਾਬ ਵਾਲਾ ਲਾਉਣ ਲੱਗ ਜਾਂਦਾ ਹੈ।
ਬਾਕੀ ਹੁਣ ਐ ਹੈਗਾ ਗੁਰਮੀਤ, ਹੁਣ ਤਾਂ ਚੱਲ ਕੁਛ ਹੋਰ ਫਰਕ ਪੈ ਗਿਆ।
ਹਾਂ ਹਾਂ,
ਪਹਿਲਾਂ ਤਾਂ ਨੌਕਰੀ ਵੀ ਨੀ ਮਿਲੀ ਸੀ ਮੇਰੇ ਭਰਾ ਨੂੰ, ਚੱਲ ਹੁਣ ਤਾਂ ਹਾਲੇ ਵਿਚਾਰਾ ਅੜਕ ਗਿਆ ਮਾੜਾ ਮੋਟਾ ਹਨਾ ਕੰਮ ਤੇ।
ਅੜਕ ਗਿਆ ਹਜੇ ਤੇ ਫਿਰ ਸੈੱਟ ਵੀ ਨਹੀਂ ਹੋਇਆ, ਤਿੰਨ ਚਾਰ ਸਾਲ ਤਾਂ ਵਿਚਾਰਾ ਆਈਂ ਹੋ ਰਹੂ, ਇੰਨੀ ਕਿੰਨੀ ਕੁ ਤਨਖਾਹ ਹੁੰਦੀ ਹੈ ਪਹਿਲਾਂ ਲੱਗਦੇ ਨੇ ਜਦੋਂ।
ਹੋਰ ਉਹੀ ਤਾਂ ਗੱਲ ਆ।
ਇੱਕ ਤਾਂ ਇਹਨਾਂ ਦਾ ਪਿੰਡ ਤੁਹਾਡਾ ਸ਼ਹਿਰ ਤੋਂ ਦੂਰ ਪੈ ਜਾਂਦਾ ਹੈ, ਕੋਈ ਚੀਜ਼ ਵਸਤਰ ਆਪਾਂ ਲੈਣ ਜਾਣਾ ਦੂਰ ਹੈ, ਪਰ ਆਪਾਂ ਨੂੰ ਐਂ ਹੁੰਦਾ ਵੀ ਚੱਲ ਆਪਾਂ ਘਰੇ ਹੀ ਬਣਾ ਲੈਣੇ ਹਨਾ।
ਹੂੰ ਹੂੰ ਹੂੰ।
ਇੰਨੇ ਨਾਲ ਹੀ ਅੱਜ ਕੱਲ੍ਹ ਅੱਧੇ ਪ੍ਰਾਹੁਣੇ ਤਾਂ ਹੀ ਰੁੱਸ ਜਾਂਦੇ ਆ, ਸਾਨੂੰ ਆਹ ਨਹੀਂ ਬਣਾਇਆ, ਸਾਨੂੰ ਮੀਟ ਨਹੀਂ ਬਣਾਇਆ। ਤੁਸੀਂ ਨਾ ਜਦੋਂ ਉਹ ਜਾਂਦਾ ਹੈ, ਮਾੜਾ ਮੋਟਾ ਕੋਈ ਪੈਗ ਸ਼ੈਗ ਖਾਣ ਪੀਣ ਦਾ ਬਸ ਉਹਨੂੰ ਕਰ ਦਿਆ ਕਰੋ।
ਚੱਲ ਠੀਕ ਆ ਬਈ, ਐਤਕੀ ਤੇਰੇ ਕਹਿਣ ਤੇ ਵੀ ਸਾਰਾ ਕੁਛ ਕਰਵਾ ਦਾਂਗੇ।
ਉਹਦਾ ਉਹਦਾ ਬਹਾਨਾ ਲੈ ਲੈਂਦਾ, ਫਿਰ ਦੂਜਾ ਬਹਾਨਾ ਇੱਧਰ ਲੈ ਲਿਆ ਉਹਨੇ। ਗੱਲ ਇਹ ਉਹਨੂੰ ਆਇਆ ਵੀ ਉਹ ਥੋੜਾ ਜਿਹਾ ਵੀ ਮੇਰੀ ਸੇਵਾ ਘੱਟ ਕੀਤੀ ਹੈ, ਮੈਂ ਨਾ ਹੋ ਗਿਆ।
ਬਸ ਉਹਨੂੰ ਆਪਣਾ ਗੁੱਸਾ ਤਾਂ ਉਹ ਬਸ ਆ ਕੇ ਤੇਰੇ ਤੇ ਲਾਉਂਦਾ, ਹੋਰ ਤੇ ਤਾਂ ਲਾ ਨਹੀਂ ਸਕਦਾ ਹਨਾ। ਬਸ ਉਹ ਤੈਨੂੰ ਕਹੂ, ਹੋਰ ਤਾਂ ਕਿਸੇ ਨੂੰ ਕਹਿ ਨਹੀਂ ਸਕਦਾ। ਦੇਖ ਇੱਕ ਉਹ ਜੋ ਬਸ ਬੀਬੀ ਮੁੱਕੀ ਉਦੋਂ ਦਾ ਉਹਦਾ ਮਨ ਜਾ ਵੀ ਉਹ ਰਹਿੰਦਾ ਹੈਗਾ, ਉਦਾਸ ਹੀ ਰਹਿੰਦਾ ਹੈਗਾ।
ਹਾਂ ਇਹ ਤਾਂ ਹੋ ਹੀ ਜਾਂਦਾ ਹਨਾ, ਫੇਰ ਵੀ ਮਾਂ ਪਿਓ ਤਾਂ ਮਾਂ ਪਿਓ ਹੀ ਹੁੰਦਾ ਗਾ।
ਹਾਂ ਹਾਂ, ਮੈਂ ਤਾਂ ਆਪ ਦੇਖ ਲੈਣੀ ਜੇ ਫੋਨ ਤੇ ਕਈ ਵਾਰ ਸਿਰ ਮੈਂ ਕਹਿੰਦੀ ਵੀ ਇਹਦਾ ਮਨ ਉਦਾਸ ਹੈਗਾ ਅੱਜ ਵੀ, ਬਾਹਲੇ ਮਾਂ ਜਿਹੜੇ ਪਾਈ ਜਾਂਦਾ ਹੈਗਾ।
ਕੰਮ ਵੀ ਬਾਹਲਾ ਕਰਦਾ ਨਾ ਉਹ, ਕੰਮ ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰਦਾ ਉਹਨੂੰ ਫਿਰ ਐਂ ਜੇ ਥੋੜਾ ਜਿਹਾ ਐਂ ਹੁੰਦਾ ਵੀ ਯਾਰ ਮੈਂ ਮਿਹਨਤ ਕਰਦਾ, ਮਤਲਬ ਮੈਨੂੰ ਕੋਈ ਉਹ ਨਹੀਂ ਕਰਦਾ, ਐਂ ਕਈ ਚੀਜ਼ਾਂ ਹੋ ਜਾਂਦੀਆਂ।
ਫਿਰ ਕੱਲਾ ਜਾਣਾ ਨਾ ਤੇ ਵਿਚਾਰੇ ਨੂੰ ਸਾਰਾ ਤਾਂ ਕਬੀਲਦਾਰੀ ਦਾ ਸਾਰਾ ਖੇਤੀਬਾੜੀ ਦਾ ਕੱਲੇ ਨੂੰ ਸਾਰਾ ਰਹਿੰਦਾ ਹੈਗਾ, ਕਿੱਧਰ ਕਿੱਧਰ ਜਾਵੇ।
ਹੋਰ ਲੈ ਗੁਰਮੀਤ, ਤੁਸੀਂ ਬੈਠੋ, ਮੈਂ ਰੋਟੀ ਰੋਟੀ ਬਣਾਉਣੀ ਆ।
ਚੱਲ ਬਸ
ਚੰਗਾ
ਨਾ ਅਮਨ ਰੋਟੀ
ਬਸ ਭੈਣੇ, ਰੋਟੀ ਨਹੀਂ ਅਸੀਂ ਖਾਣੀ, ਬਸ ਅਸੀਂ ਚੱਲਦੇ ਹਾਂ।
ਲੈ ਵੀਰੇ ਰੋਟੀ,
ਰੋਟੀ ਨਹੀਂ ਖਾਣੀ, ਵਧੀਆ ਸੀ ਮਠਿਆਈ ਖਾ ਲਈ, ਬਿਸਕੁਟਾਂ ਨਾਲ ਚਾਹ ਪੀ ਲਈ, ਬਸ ਅਸੀਂ ਤਾਂ ਜਾਣਾ ਹੈਗਾ ਗਾਂਹ, ਮੈਂ ਮਾਨਸਾ ਦਵਾਈ ਲੈਣ ਜਾਣਾ ਹੈਗਾ।
ਮੈਂ
ਫਿਰ ਚਾਹ ਤਾਂ ਹੋਰ ਬਣਾ ਦਾਂ।
ਨਾ ਨਾ ਕੁਛ ਨਹੀਂ ਪੀਣਾ।
ਨਹੀਂ ਮੈਂ ਇਹਨੂੰ ਕਹਿ ਕੇ ਲਿਆ ਸੀ ਭੈਣੇ, ਇਹਨੇ ਮਾਨਸਾ ਜਾਣਾ ਸੀਗਾ, ਮੈਂ ਕਿਹਾ ਚੱਲ ਪਹਿਲਾਂ ਆਪਾਂ ਜਾ ਕੇ ਆਉਣੇ ਆਂਗੇ।
ਹੂੰ
ਤੂੰ ਫਿਰ
ਆ ਜਾ ਗੁਰਮੀਤ ਭੈਣੇ,
ਹਾਂਜੀ। ਮੈਂ ਇਹ ਕੀ ਕਰਨ ਲੱਗ ਗਈ ਅਮਨ ਅੰਦਰ? ਅੰਦਰ ਕੀ ਕਰਨ ਲੱਗ ਗਈ?
ਅਜੇ ਕੁਛ ਰਹਿ ਗਿਆ?
ਆ ਲਓ ਤੁਹਾਡਾ ਕੁੜਤਾ ਪਜਾਮਾ ਇੱਧਰ ਬਾਈ ਦਾ।
ਕੀ ਹੋ ਗਿਆ? ਕੁੜਤੇ ਪਜਾਮੇ ਨੂੰ ਕੀ ਹੋਇਆ ਸੀ
ਬਸ
ਉਹ ਫੇਰ ਕੀ
ਅਮਨ?
ਭੈਣੇ ਫਿਰ ਤੁਸੀਂ ਵਧਾਈ ਜਾਂਦੇ ਹੋ।
ਹੁੰਦਾ ਬਾਈ, ਖਾਲੀ ਸੂਟ ਨਹੀਂ ਦਿੰਦੇ ਹੁੰਦੇ। ਚਲੋ
ਚੰਗਾ ਆਪਾਂ ਅਸੀਂ ਚੱਲਦੇ ਆਂਗੇ,
ਚੰਗਾ,
ਧਿਆਨ ਰੱਖਿਆ ਕਰ ਆਪਣਾ, ਦਵਾਈ ਦਵੂਈ ਲੈ ਲਿਆ ਕਰ ਟਾਈਮ ਨਾਲ।
ਕੋਈ ਨਹੀਂ।
ਦੱਸ ਦਿਆ ਕਰ ਬਾਈ ਨੂੰ ਰਣਜੀਤ ਨੂੰ, ਜਦੋਂ ਕੋਈ ਮਾੜਾ ਮੋਟੀ ਤਕਲੀਫ ਹੁੰਦੀ ਹੈ ਦਵਾਈ ਦਵਾ ਲਿਆ ਕਰੂਗਾ।
ਠੀਕ ਠੀਕ ਹੈ,
ਚੰਗਾ, ਖਾਣ ਪੀਣ ਨੂੰ ਮੰਗਾ ਲਿਆ ਕਰ ਆਪਦਾ ਕੁਛ।
ਅਹ ਕਮਜ਼ੋਰੀ ਕਰ
ਕੋਈ ਨਹੀਂ।
ਹੋਰ
ਕਮਜ਼ੋਰੀ ਕਰਕੇ ਜਿਹੜਾ ਥੋੜੀ ਬਹੁਤੀ ਇਹ ਦੁਖਦੇ ਹੈਗੇ।
ਹਾਂ।
ਚੱਲ ਫਿਰ ਅਸੀਂ ਜਾਣੇ ਆ, ਫਿਰ ਮੈਂ ਗਰਮੀ ਜੋਗੀ
ਯਾਰ
ਰਹਿਣ ਦੇ, ਆਪਾਂ ਪੈਸਿਆਂ ਨੂੰ ਕੀ ਹੋਏਗਾ।
ਨਹੀਂ, ਕੋਈ ਨਹੀਂ, ਨਹੀਂ
ਉਹ ਬਸ ਬਸ ਤੂੰ ਦੇਣ ਲੈਣ ਥੋੜੀ ਆਇਆ ਸੀ ਉਰੇ।
ਕੋਈ ਨਹੀਂ, ਕਰੋ।
ਲੈ ਲੈ ਕੋਈ ਨਹੀਂ, ਫਿਰ ਕੀ ਹੋ ਗਿਆ?
ਮੈਨੂੰ ਦੇਤਾ ਸੀ ਅਮਨ ਨੇ ਸੂਟ ਦੇਤਾ ਸੀਗਾ।
ਕੋਈ ਨਹੀਂ, ਉਹ ਤਾਂ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ ਗੁਰਮੀਤ, ਬਾਪੂ ਨੂੰ ਪੈਨਸ਼ਨ ਮਿਲੀ ਹੋਣੀ ਬਾਈ।
ਲੈ ਕੋਈ ਨਾ ਬਾਈ, ਕੋਈ ਗੱਲ ਨਹੀਂ, ਮਾਰਨਾ ਪਰ ਨਹੀਂ, ਕੋਈ ਗੱਲ ਨਹੀਂ।
ਚੰਗਾ।
ਆ ਜੀ ਰਣਜੀਤ, ਤੁਸੀਂ ਵੀ ਚੰਗਾ।
ਹਾਂ, ਕੋਈ ਗੱਲ ਨਹੀਂ ਭੈਣੇ, ਜ਼ਰੂਰ ਆਵਾਂਗੇ ਅਸੀਂ।
ਹੋਰ ਸੌਰੀ ਤਾਂ ਨਹੀਂ ਜਾਂਦਾ ਹੈਗਾ, ਭੈਣ ਕੋਲ ਤਾਂ ਗੇੜਾ ਮਾਰ ਲਿਆ ਕਰ, ਮਨ ਹੌਲਾ ਹੋ ਜਾਂਦਾ ਨਾ ਤਾਂ ਉਹੀ ਗੱਲ ਗੱਲਾਂ ਬਾਤਾਂ ਕਰਦਾ ਭੈਣ ਭਾਈ।
ਨਾ ਨਾ, ਕੋਈ ਗੱਲ ਨਹੀਂ, ਆਵਾਂਗੇ, ਉੱਧਰ ਵੀ ਜਾਵਾਂਗੇ ਅਸੀਂ, ਕੋਈ ਗੱਲ ਨੀ। ਨਾ ਨਾ, ਜਾਵਾਂਗੇ ਬਾਈ, ਉੱਧਰ ਵੀ ਜਾ ਕੇ ਆਵਾਂਗੇ, ਤੁਹਾਡੇ ਕੋਲੇ ਵੀ ਆਵਾਂਗੇ, ਕੋਈ ਗੱਲ ਨਹੀਂ।
ਹੋਰ
ਹਾਂ, ਰੱਬ ਖੈਰ ਸੁੱਖ ਰੱਖੇ, ਆਵਾਂਗੇ।
ਹੋਰ ਲਿਆਓ।
ਚੰਗਾ ਰਣਜੀਤ, ਚੰਗਾ ਭੈਣੇ।
ਮੋਟਰਸਾਈਕਲ ਲਿਆਓ। ਚੰਗਾ ਜੀ,
ਚੰਗਾ ਚੰਗਾ ਗੁਰਮੀਤ ਬਾਈ,
ਚੰਗਾ।
ਆਵਾਂਗੇ ਗੁਰਮੀਤ ਬਾਈ, ਤੂੰ
ਚੱਲ ਤੂੰ ਫਿਕਰ ਨਾ ਕਰੀ ਚੰਗਾ।
ਨਹੀਂ ਕੋਈ ਨੀ, ਕੋਈ ਨੀ।
ਫਿਕਰ ਨਾ ਕਰਿਆ ਕਰ, ਚੰਗਾ। ਹਾਂ, ਕੋਈ ਗੱਲ ਨਹੀਂ ਬਾਈ, ਜ਼ਰੂਰ ਆਵਾਂਗੇ।
ਹੁਣ ਐ ਦੁੱਖ ਸੁੱਖ ਤਾਂ ਕਰਮਾਂ ਦਾ ਹਨਾ, ਉਹ ਤਾਂ ਕਿਸੇ ਦੇ ਸਹਾਰੇ ਨਹੀਂ ਹੈਗਾ। ਤੂੰ ਬਾਹਲਾ ਐਵੇਂ ਦਿਲ ਤੇ ਨਾ ਲਾਇਆ ਕਰ,
ਐਵੇਂ ਬੜੀ ਫਿਕਰ ਨਾ ਕਰਿਆ ਕਰ, ਕੋਈ ਗੱਲ ਨਹੀਂ। ਹੁਣ ਮੈਂ ਵੀ ਤਾਂ ਮਨ ਸਮਝਾਈ ਆ ਹਨਾ, ਮਨ ਸਮਝਾਉਣਾ ਪੈਂਦਾ ਫਿਰ।
ਅਮਨ, ਉਹ ਮੈਂ ਪਰਸ ਰਹਿ ਗਿਆ ਮੇਰੇ, ਕਹੀਂ ਚੱਕ ਕੇ ਉੱਥੋਂ।
ਜੈ ਜੇ ਜੋਗੇ ਹੈਗੇ ਆਇਆ ਕਰ।
ਕੋਈ ਨਹੀਂ ਬਾਈ, ਫਿਰ ਕੀ ਹੋ ਗਿਆ।
ਹੋਰ ਜਾਇਆ ਕਰ ਚੰਗਾ ਬਈ, ਲੈ ਕੇ ਆਵਣ ਨੂੰ ਵੀ।
ਨਾ ਨਾ, ਕੋਈ ਨਹੀਂ ਬਾਈ ਨੇ ਕਹਿਤਾ, ਕਹਿੰਦਾ ਜਾ ਕੇ ਆਈ ਚੱਲ।
ਹੋਰ ਨਹੀਂ ਸਾਡੇ ਕੋਲ ਵੀ ਆ ਜਾ ਕਰ, ਮਨ ਹੌਲਾ ਹੋ ਜਾਂਦਾ ਜੋ ਭੈਣ ਭਾਈ ਦੋ ਗੱਲਾਂ ਕਰ ਲੈਂਦੇ ਨੇ ਹਨਾ। ਕਿੱਥੇ ਤਾਂ ਹੁਣ ਮਾਂ ਨਾਲ ਗੱਲਾਂ ਕਰ ਲੈਂਦੇ ਸੀ। ਚੱਲ
ਨਾ ਨਾ, ਕੋਈ
ਚੰਗਾ ਚੰਗਾ ਬਾਈ।
ਚੰਗਾ ਬਾਈ, ਚੰਗਾ ਬਾਈ।
ਠੀਕ ਹੈ ਰਣਜੀਤ।
ਫਿਰ ਰੋ ਹਾਂਜੀ, ਉਹ ਬਾਪੂ ਨੇ ਰੋਟੀ ਖਾਣੀ ਸੀ, ਮੈਂ ਕਿਹਾ ਚੱਲ ਸਬਜ਼ੀ ਜੀ ਬਣਾ ਦਿੰਦੇ ਆ, ਵਿਚਾਰਾ ਖਾ ਲੂ ਦੋ ਰੋਟੀ, ਰਾਤ ਵੀ ਨਹੀਂ ਖਾਧੀ।
ਆਉਣਾ ਕੀ ਕਰਨ ਲੱਗੀ? ਰੋਟੀ ਤਾਂ ਮੈਂ ਵੀ ਖਾਣੀ ਸੀ, ਮੈਨੂੰ ਭੁੱਖ ਲੱਗ ਰਹੀ, ਬਣਾ ਲਾ ਚੱਲ। ਤੇ ਨਾਲੇ ਮੇਰੀ ਗੱਲ ਸੁਣ, ਉਦੋਂ ਬਾਅਦ ਚ ਨਾ ਕੰਮ ਧੰਦੇ ਜੇ ਨਿਬੇੜ ਕੇ ਕੱਪੜੇ ਪ੍ਰੈਸ ਕਰ ਲੈ ਚੰਗਾ, ਨਾਲੇ ਮੇਰੇ ਕੱਪੜੇ ਪ੍ਰੈਸ ਕਰਦੀ, ਨਾਲੇ ਆਪਦੇ।
ਕਿਉਂ, ਕਿੱਥੇ ਜਾਣਾ ਜੀ?
ਕੱਲ ਨੂੰ ਤੇਰੇ ਪਿੰਡ ਜਾ ਆਵਾਂਗੇ, ਫਿਰ ਆਪਾਂ Rakhdi ਬੰਨ੍ਹ ਆਵਾਂਗੇ।
ਨਾ ਫਿਰ ਐਡੀ ਛੇਤੀ ਤੁਹਾਨੂੰ ਕੀ ਹੋ ਗਿਆ, ਤੁਸੀਂ ਤਾਂ ਊਈਂ ਨੀ ਨਾਂ ਲੈਣ ਦਿੰਦੇ।
ਚੱਲ ਕੋਈ ਗੱਲ ਨਹੀਂ, ਬਾਗ ਚੱਲਾਂਗੇ, ਫਿਰ ਕੀ ਹੋ ਗਿਆ। ਚਲੋ ਬੰਦਾ ਬਾਈ ਚਮਕੌਰ ਦੀ ਗੱਲ ਵੀ ਠੀਕ ਆ, ਵਰਤਦਾ ਵਰਤਣ ਲੱਗ ਜਾਂਦਾ ਹੁੰਦਾ, ਟੁੱਟਦਾ ਟੁੱਟ ਜਾਂਦਾ ਹੁੰਦਾ। ਨਾਲੇ ਮੈਂ ਵੀ ਬੜੀ ਵੱਡੀ ਗਲਤੀ ਕਰੀ, ਜਾਨਾ ਵੀ ਆ, ਨਾ ਜਾਇਆ ਵਰਗਾ ਕਰ ਦਿੰਦਾ, Rakhdi ਦਾ ਮੁੱਲ ਪਾਉਣ ਲੱਗ ਗਿਆ।
ਹੁਣ ਤੁਹਾਨੂੰ ਪਤਾ ਲੱਗ ਗਿਆ, ਅੱਜ ਖੁੱਲ ਗਈਆਂ ਤੁਹਾਡੀਆਂ ਅੱਖਾਂ।
ਹੌਲੀ ਹੌਲੀ ਅਕਲ ਟਿਕਾਣੇ ਆਉਂਦੀ ਆ ਬੰਦੇ ਦੀ। ਚੱਲ ਤੂੰ ਕੱਪੜੇ ਪ੍ਰੈਸ ਕਰ ਲਈ ਚੰਗਾ, ਚੱਲਾਂਗੇ ਸਵੇਰੇ।
ਠੀਕ ਹੈ ਜੀ।
ਹੋਰ ਕੋਈ ਗੱਲ ਨਹੀਂ, ਜਾ ਆਵਾਂਗੇ।
ਹੇ ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਆ, ਇਹਨੂੰ ਵੀ ਟਾਈਮ ਨਾਲ ਸਮਝ ਆ ਗਈ, ਇਹਨੂੰ ਵੀ ਪਤਾ ਲੱਗ ਗਿਆ ਵੀ Rakhdi ਦਾ ਮੁੱਲ ਪੈਸੇ ਨਹੀਂ, ਭੈਣ ਭਰਾ ਦਾ ਪਿਆਰ ਹੁੰਦਾ। ਚੱਲ ਲੈ ਮੈਂ ਕਰਾਂ ਪ੍ਰੈਸ ਕੇਰਾ ਸਬਜ਼ੀ ਰੋਟੀ ਬਣਾ ਕੇ।